ਯੂਪੀ ਤੋਂ ਸ਼ਾਦੀ ਕਰਾਉਣ ਉਰੇ ਪੈਸੇ ਇਕੱਠੇ ਕਰਨ ਆਇਆ punjab 'ਚ, ਹੈਂ। ਜਿਹਦੇ ਕੋਲ ਤੂੰ ਕੰਮ ਕਰਦਾ ਗਾ ਉਹ ਤੇਰੀ ਮਦਦ ਨਹੀਂ ਕਰਦਾ। ਉਹਦਾ ਨੰਬਰ ਹੈ ਨਹੀਂ ਮਾਲਕ ਦਾ?
ना।
ਚੱਲ ਆ ਜਾ ਬੈਠ, ਤੈਨੂੰ ਲੈ ਕੇ ਚੱਲੀ। ਨਹੀਂ, ਵਿਆਹ ਕਿੱਥੇ ਆ ਤੇਰੀ? ਸ਼ਾਦੀ ਕਿੱਥੇ ਆ ਕੁੜੀ ਦੀ?
भट्टे पे।
ਲੜਕਾ ਕਿੱਥੇ ਦਾ?
भट्टे पे वो भी।
ਉਹ ਵੀ ਭੱਠੇ ਤੇ ਆ। ਆਪਸ 'ਚ ਉੱਥੇ ਹੀ ਕਰਨ ਲੱਗੇ ਆ?
ठीक है।
ਨਹੀਂ, ਅਭੀ ਕਿਆ ਬੋਲ ਰਹਾ ਥਾ ਮੈਨੂੰ ਪਿੱਛੇ?
माफ कर दो, क्या कह रहे हैं,
ਮਾਫ ਕਾਹਦੇ ਵਾਸਤੇ?
गलती होगी मुझसे।
ਜੀ ਲਗਾਤਾਰ ਝੂਠ ਬੋਲ ਰਿਹਾ ਹੈ। ਇਹਨੇ ਕਿਹਾ ਸੀ ਸਮਰਾਲੇ ਤੋਂ ਤਿੰਨ ਕਿਲੋਮੀਟਰ ਆ, ਜਦ ਕਿ ਅਸੀਂ ਸਮਰਾਲੇ ਤੋਂ ਅੱਠ ਨੌਂ ਕਿਲੋਮੀਟਰ ਅੱਗੇ ਆ ਗਏ ਆ। ਹਜੇ ਤੱਕ ਇਹਦਾ ਕੋਈ ਰਸਤਾ ਨਹੀਂ। ਇਹ ਝੂਠ ਬੋਲ ਰਿਹਾ ਵਾਰ-ਵਾਰ, ਕਦੇ ਕਹਿੰਦਾ ਦਿੰਦਾ ਮਾਫ ਕਰ ਦੋ, ਪਰ ਪੂਰੀ ਤਹਿ ਤੱਕ ਜਾਂਦੇ ਆ ਜੀ। ਇਸੇ ਕਰਕੇ ਕਹਿੰਦੇ ਆ ਵੀ ਅਜਿਹੇ ਲੋਕਾਂ ਨੂੰ ਭੀਖ ਨਾ ਦਿਆ ਕਰੋ ਜਿਹੜੇ ਮਾਹੌਲ ਖਰਾਬ ਕਰਦੇ ਨੇ। ਓਏ ਭਿਖਾਰੀ ਨੂੰ ਭੱਠੇ ਤੇ ਲੈ ਕੇ ਪਹੁੰਚੇ ਆ, ਤਕਰੀਬਨ ਵੀਹ ਤੋਂ ਪੱਚੀ ਕਿਲੋਮੀਟਰ ਆਏ ਆ ਉੱਥੋਂ, ਜਿੱਥੋਂ ਇਹ ਕਹਿ ਰਿਹਾ ਸੀ ਤਿੰਨ ਕਿਲੋਮੀਟਰ ਆ। ਹੁਣ ਅੱਗੇ ਦੇਖਦੇ ਆ। ਤੁਸੀਂ ਇਸ ਭੱਠੇ ਤੇ ਕੰਮ ਕਰਦੇ ਹੋ? ਸਤਿ ਸ਼੍ਰੀ ਅਕਾਲ। ਕੀ ਹੋ ਤੁਸੀਂ ਇੱਥੇ?
मुंशी हूँ जी।
ਇਹ ਬੰਦੇ ਨੂੰ ਜਾਣਦੇ ਹੋ? ਇਹ ਕਹਿੰਦਾ ਮੈਂ ਉਰੇ ਭੱਠੇ ਤੇ ਕੰਮ ਕਰਦਾ, ਅਸੀਂ ਭੀਖ ਮੰਗਦਾ ਫੜਿਆ, ਲੋਕਾਂ ਨੂੰ ਤੰਗ ਕਰਦਾ ਸੀਗਾ ਉੱਥੇ ਮਾਛੀਵਾੜਾ ਸਾਹਿਬ ਜਾ ਕੇ। ਆਹ ਦੇਖ ਲਓ ਜੀ, ਪਹਿਲਾ ਝੂਠ ਨਿਕਲ ਗਿਆ। ਮੁੰਸ਼ੀ ਸਾਹਿਬ ਕਹਿੰਦੇ ਨੇ ਮੈਂ ਜਾਣਦਾ ਨਹੀਂ ਇਹਨੂੰ, ਕੰਮ ਨਹੀਂ ਕਰਦਾ।
हमारे यहाँ तो काम नहीं करते हैं।
ਚੱਲ ਦਿਖਾ ਕਿੱਥੇ ਆ ਤੇਰਾ ਪਰਿਵਾਰ, ਦਿਖਾ।
हाँ, दिखाओ।
ਇਹ ਕਿਹਾ ਪੱਚੀ ਕਿਲੋਮੀਟਰ ਤੋਂ ਤਿੰਨ ਕਿਲੋਮੀਟਰ ਕਹਿ ਕੇ ਲਿਆ, ਕਹਿੰਦਾ ਤਿੰਨ ਕਿਲੋਮੀਟਰ ਤੇ ਆ। ਦੇਖ ਲਓ, ਹੈ ਝੂਠ ਬੋਲਦਾ ਸੀ ਕਹਿੰਦਾ।
तो तुम झूठ बोल के क्यों इतनी दूर सरदार जी को परेशान किया?
ਕਿਹੜੀ ਆ ਬੇਟੀ ਤੇਰੀ? ਬੁਲਾਈ ਬੇਟੀ ਹੈਗੀ ਆ ਬੇਟੀ ਇਹਦੀ ਕੋਈ?
बेटी तो है ही नहीं यहाँ, तो बेटी तो कोई है।
ਤੂੰ ਤਾਂ ਕਹਿੰਦਾ ਸੀ ਮੇਰੀ ਕੁੜੀ ਰਹਿੰਦੀ ਆ, ਮੇਰੀ ਪੋਤੀ ਰਹਿੰਦੀ ਆ, ਕਿੱਥੇ ਆ ਹੁਣ ਦਿਖਾ।
एक
ਉਹ ਉਹ ਤੈਨੂੰ ਉਹ ਬੰਦੇ ਝੂਠ ਬੋਲਦੇ ਨੇ, ਉਹ ਮੁਲਾਜ਼ਮ ਨੇ।
अरे ही बताइए।
तीन साढ़े तीन सौ आदमी काम करता है, हम लोग तो हर आदमी को जानते हैं।
ਤੂੰ ਆਪਣੇ ਦੀਨ ਦਾ ਸ਼ਰਮ ਖਾ ਲੈਂਦਾ, ਲੋਕਾਂ ਨੂੰ ਤੰਗ ਕਰਦਾ, ਝੂਠ ਬੋਲਦਾ ਤੂੰ। ਮਤਲਬ ਈਮਾਨ ਵੀ ਜਿਹੜਾ ਈਮਾਨ ਦਾ ਪੱਕਾ ਹੋਵੇ, ਤੂੰ ਮੁਸਲਮਾਨਾਂ ਦੀ ਬੇਇੱਜ਼ਤੀ ਕਰਾ ਰਿਹਾ। ਕੱਲ੍ਹ ਨੂੰ ਭਾਜੀ ਪਤਾ ਕੀ ਗੱਲ ਆ, ਇਹ ਬੰਦੇ ਨੇ ਝੂਠ ਬੋਲ ਕੇ ਪੈਸਾ ਇਕੱਠਾ ਕਰ ਲਿਆ, ਕੱਲ੍ਹ ਨੂੰ ਕੋਈ ਸੱਚੀ ਲੋੜਵੰਦ ਹੋਊਗਾ, ਉਹਨੂੰ ਬੰਦਾ ਦਿੰਦਾ ਨੀ ਗਾ।
हम्म। हाँ, वो नहीं देगा।
ਲੈ ਕੇ ਆਇਆ। ਇਹਨੂੰ ਪਤਾ ਕੀ ਸੀਗਾ ਵੀ ਭੱਠਾ ਦੇ ਕੇ ਪਤਾ ਨਹੀਂ ਮੁੜ ਜਾਣਗੇ।
हम्म।
ਇਹਨਾਂ ਨੂੰ ਐ ਨਹੀਂ ਵੀ ਅਸੀਂ ਜਦ ਤੱਕ ਪੂਰੇ ਜੜ ਤੱਕ ਨਹੀਂ ਨਾ ਜਾਂਦੇ, ਅਸੀਂ ਛੱਡਦੇ ਨਹੀਂ ਹੈਗੇ।
ठीक है,
सदा झूठ बोलता।
ਹੁਣ ਤਾਂ ਸੱਚ ਬੋਲ ਲੈ, ਹੁਣ ਤਾਂ ਤੇਰਾ ਝੂਠ ਫੜਿਆ ਗਿਆ। ਦੋ ਮਹੀਨੇ ਤੋਂ ਰਹਿ ਰਿਹਾ ਇਹ ਕਮਰੇ 'ਚ। ਤੂੰ ਕੁੜੀ ਨੂੰ ਕਦੋਂ ਛੱਡ ਕੇ ਗਿਆ ਸੀ ਕਮਰੇ 'ਚ?
इसी में छोड़ गया, इसी कमरे में परसों।
ਕਦੋਂ, ਕਿਸ ਦਿਨ ਛੋੜ ਕੇ ਗਿਆ ਸੀ? ਪਰਸੋਂ। ਫਿਰ ਇਹ ਦੋ ਮਹੀਨੇ ਤੋਂ ਰਹਿ ਰਿਹਾ ਯਾਰ, ਤੂੰ ਕਿਉਂ ਬੇਵਕੂਫ ਬਣਾਈ ਜਾਂਦਾ? ਅਫੀਮ
ना वो है ना ना
हाँ, वो नशे का कोई चीज है, ये अफीम है।
ਆਹ ਦੇਖੀ ਯਾਰ ਕੀ ਆ ਇਹ ਸ਼ਿਲਾਜੀਤ ਕਿੱਥੋਂ ਆਇਆ ਯਾਰ ਇਹ?
अभी मैं खा के दिखाऊं
ਕਾਹਦੇ ਵਾਸਤੇ ਖਾਨਾ? ਚੱਲ ਐਂ ਦੱਸ, ਕਾਹਦੇ ਵਾਸਤੇ ਖਾਨਾ ਇਹ?
दिखाऊं।
वो ये झूठ बोल रहा था, इसका मतलब पहले से मालिक।
ਬਾਬਾ ਬਾਬਾ ਕਹਿੰਦਾ ਖੋਲ ਕੇ ਸੁੰਘੋ, ਮੈਨੂੰ ਤਾਂ ਨਹੀਂ ਲੱਗਦਾ ਸ਼ਿਲਾਜੀਤ ਹੈਗਾ, ਮੈਨੂੰ ਤਾਂ ਵਹੀ ਲੱਗਦਾ ਹੈ।
ਹੁਣ ਦੇਖੋ ਸੁੰਘ ਕੇ ਇਹਨੂੰ, ਇਹ ਬੰਦਾ ਬੇਵਕੂਫ ਬਣਾਈ ਜਾਂਦਾ ਹੀ ਸਾਰਿਆਂ ਨੂੰ।
ਹੈਂ, ਮਾਲ ਹੈਗਾ।
ਕੀ ਹੈ ਜੀ?
ਅਫੀਮ।
ਜੇ ਬਾਕੀ ਲੋੜਵੰਦ ਹੋਇਆ ਵੀ ਚੱਲ ਕੁੜੀ ਦਾ ਵਿਆਹ 'ਚ ਮਦਦ ਕਰਾ ਦਾਂਗੇ ਹਨਾ ਵੀ, ਪਰ ਜੇ ਝੂਠ ਹੈ, ਕਿਉਂਕਿ ਪਤਾ ਕੀ ਗੱਲ ਹੈ ਜੀ, ਇਹੋ ਜਿਹੇ ਇੱਕ ਝੂਠੇ ਬੰਦੇ ਕਰਕੇ ਦਸ ਲੋੜਵੰਦ ਰਹਿ ਜਾਂਦੇ ਨੇ ਮਦਦ ਤੋਂ।
ਆਹੋ।
ਅਸੀਂ ਹੁਣ ਤਾਂ ਹੀ ਲੈ ਕੇ ਆਏ ਸੀ ਵੀ ਚੱਲ ਕੋਈ ਨਹੀਂ ਇਹਦੀ ਮਦਦ ਕਰਾ ਦਾਂਗੇ, ਵੀ ਚੱਲ ਨਾਲੇ ਉਹਨੂੰ ਮੁੰਡਾ ਜਿਹੜਾ ਕਹਿੰਦਾ ਉੱਥੇ ਮੁੰਡਾ ਵੀ ਕੋਲੇ ਰਹਿੰਦਾ ਜਿਹਦੇ ਨਾਲ ਵਿਆਹ ਹੋਣਾ, ਵੀ ਉਹ ਕਹਿੰਦਾ ਅੱਸੀ ਹਜ਼ਾਰ ਰੁਪਇਆ ਲਓ। ਮੈਂ ਨਾਲ ਚੱਲ ਉਹਨੂੰ ਥੋੜ੍ਹੀ ਲਾਹਨਤਾਂ ਤਾਂ ਪਾ ਕੇ ਆਵਾਂ ਵੀ ਤੂੰ ਬ- ਭਾਈ ਬਜ਼ੁਰਗ ਨੂੰ ਭੀਖ ਮੰਗਣ ਲਾਇਆ, ਵੀ ਤੂੰ ਮਾੜੀ ਮੋਟੀ ਸ਼ਰਮ ਕਰ, ਵੀ ਚੱਲ ਉਹਨੂੰ ਕਹਿ ਕੇ ਆਵਾਂਗੇ ਹਨਾ, ਵੀ ਚੱਲ ਮਦਦ ਵੀ ਕਰ ਦਾਂਗੇ, ਪਰ ਇੱਥੇ ਆ ਕੇ ਇਹ ਦੱਸ ਹਜੇ ਵੀ ਨਹੀਂ। ਹੁਣੇ ਕੀ ਕਿਹਾ ਸੀ ਇਹਨੇ ਕੈਮਰਾ ਚਲਾਉਣ ਤੋਂ ਪਹਿਲਾਂ?
कहना दिमाग खराब है।
ਹੁਣੇ ਕਹਿੰਦਾ ਮੇਰਾ ਦਿਮਾਗ ਖਰਾਬ, ਮੈਂ ਤਾਂ ਝੂਠ ਬੋਲਦਾ, ਵਿਆਹ ਹੈ ਨਹੀਂਗਾ, ਕੈਮਰਾ ਚਲਾਉਂਦੇ ਫੇਰ ਝੂਠ ਬੋਲਣ ਲੱਗ ਗਿਆ ਤੂੰ। ਇਹ ਬੰਦਾ ਜੀ ਹੁਣੇ ਸਾਨੂੰ ਰਸਤੇ 'ਚ ਕਹਿ ਰਿਹਾ ਸੀ ਵੀ ਭਗਵਾਨ ਲਈ ਮੈਨੂੰ ਮਾਫ ਕਰ ਦਿਓ। ਮੁਸਲਿਮ ਇਹ ਦੱਸ ਰਿਹਾ ਸੀ ਮੈਂ ਮੁਸਲਿਮ ਪਰਿਵਾਰ ਤੋਂ ਆ। ਮੁਸਲਿਮ ਕੀ ਕੋਈ ਕਹਿੰਦਾ ਮੁਸਲਿਮ ਵੀਰ ਭੈਣ ਵੀ ਭਗਵਾਨ ਲਈ ਮਾਫ ਕਰ ਦਿਓ? ਜਿਹੜੇ ਇਹਨਾਂ ਦੇ ਫੈਨ ਨੇ ਦੇਖ ਲਓ ਜੀ, ਇਹਨਾਂ ਕਰਕੇ ਲੋੜਵੰਦ ਮਦਦ ਤੋਂ ਰਹਿ ਜਾਂਦੇ ਨੇ, ਜਿਹੜੇ ਅਸਲ ਲੋੜਵੰਦ ਨੇ, ਜਿਨ੍ਹਾਂ ਦੇ ਧੀਆਂ ਘਰੇ ਬੈਠੀਆਂ ਨੇ ਵਿਆਹੁਣ ਤੋਂ। ਸੋ ਸੰਗਤ ਜੀ, ਹੁਣ ਥਾਣਾ ਮਾਛੀਵਾੜਾ ਵਿੱਚ ਇਹਨੂੰ ਪੁਲਿਸ ਦੇ ਸਪੁਰਦ ਕਰਨ ਲੱਗੇ ਆ। ਹੁਣੇ ਆਪ ਮੰਨਿਆ ਕਿ ਮੈਂ ਜਾਣਬੁੱਝ ਕੇ ਬੇਵਕੂਫ ਬਣਾ ਰਿਹਾ ਸੀ, ਨਸ਼ੇ ਕਰਦਾ, ਉਹ ਵੀ ਮਹਿੰਗੇ, ਫੀਮ ਖਾਂਦਾ ਹੈ।
भट्टे पे, मानपुर भट्टे पे, मानपुर भट्टे पे,
ਕਿੱਥੇ? ਮਾਨਪੁਰ ਭੱਠੇ ਤੇ। ਮਾਨਪੁਰ ਉੱਥੇ ਕੌਣ ਆ ਸਰਪੰਚ, ਕੌਣ ਆ?
भट्टे पे रहता हूँ
ਅਹ ਘਰ ਦਾ ਨੰਬਰ ਦੇਈਂ ਤੇਰਾ।
मैं, अनपढ़ हूँ
ਨਹੀਂ, ਤੇਰੇ ਕੋਲ ਮੋਬਾਈਲ ਨਹੀਂ ਹੈਗਾ?
ना ना जी हाँ
ਆਹ ਪੈਸੇ ਕਿੱਥੋਂ ਇਕੱਠੇ ਕਰਕੇ ਲੈ ਕੇ ਆਇਆ? ਕਿੱਥੋਂ ਇਕੱਠੇ ਕਰਕੇ ਲੈ ਕੇ ਆਇਆ?
जी जी हाँ
ਕਿੱਥੋਂ ਇਕੱਠੇ ਕਰਕੇ ਲੈ ਕੇ ਆਇਆ? ਮੈਂ ਤੈਨੂੰ ਇਹ ਪੁੱਛ ਰਿਹਾ, ਕਿਤੋਂ ਲੈ ਕੇ ਆਇਆ ਇਹ? ਕਿਸੇ ਦਾ ਨੰਬਰ ਦੇ ਉੱਥੇ ਦਾ,
नंबर ही नहीं, अनपढ़ हूँ अनपढ़ हूँ।
ਤੇਰੇ ਘਰ ਦਾ ਨੰਬਰ ਦੇ ਕਿਸੇ ਦਾ।
अरे है ही नहीं नंबर, पढ़ा लिखा नहीं, कुछ नहीं।
ਨਹੀਂ ਫਿਰ ਪੈਸੇ ਦਾ ਤੈਨੂੰ ਪਤਾ ਹੈ। ਚੱਲ ਮੇਰੇ ਨਾਲ ਚੱਲ, ਕਿੱਥੇ ਆ ਤੇਰਾ ਘਰ, ਕਿੱਥੇ ਆ ਮਾਨਪੁਰ? ਇਹ ਬੰਦਾ ਕਹਿੰਦਾ ਸ਼ਾਦੀ ਹੈ ਇਹਦੀ ਕੁੜੀ ਦੀ। ਕਿੱਥੇ ਦਾ ਰਹਿਣ ਵਾਲਾ ਪਿੱਛੋਂ?
मैं पीछे रहता हूँ यूपी।
ਯੂਪੀ ਤੋਂ ਹੈ?
एक साल हो गई यहाँ भट्टे भाई हुई, एक साल हो गई भट्टे भाई हुई, एक साल हो गई
ਕਿੱਥੇ? ਨਹੀਂ, ਵਿਆਹ ਕਿੱਥੇ ਆ ਤੇਰੀ, ਸ਼ਾਦੀ ਕਿੱਥੇ ਆ ਕੁੜੀ ਦੀ?
भट्टे पे,
ਲੜਕਾ ਕਿੱਥੇ ਦਾ?
भट्टे पे वो भी
ਉਹ ਵੀ ਭੱਠੇ ਤੇ ਆ। ਆਪਸ 'ਚ ਉੱਥੇ ਹੀ ਕਰਨ ਲੱਗੇ ਆ?
ठीक है।
ਅੱਛਾ, ਪੈਸੇ ਤੇਰੇ ਕੋਲ ਹੈ ਨਹੀਂ ਗੇ ਸ਼ਾਦੀ ਵਾਸਤੇ ਹੈ?
हाँ, दो बच्चे हैं, दो।
ਕਿੰਨੇ ਬੱਚੇ ਨੇ ਤੇਰੇ? ਹੈਂ? ਕੀ ਕੰਮ ਕਰਦਾ ਤੂੰ?
मैं मजदूरी करता हूँ,
ਹਾਂ, ਭੱਠੇ ਤੇ ਕਿੰਨੀ ਤਨਖਾਹ ਲੈਣਾ?
छः हज़ार चौकीदारी करता हूँ, चौकीदार।
ਅੱਛਾ, ਹੈਂ, ਠੀਕ ਆ। ਠੇਕੇਦਾਰ ਕੀ ਕਹਿੰਦਾ ਤੇਰਾ ਉੱਥੇ ਭੱਠੇ ਦਾ ਮਾਲਕ?
ठेका ठेका कोई नहीं है,
ਮਾਲਕ ਕੀ ਕਹਿੰਦਾ, ਉਹ ਨਹੀਂ ਦਿੰਦਾ ਪੈਸੇ?
नहीं उसने दिए पच्चीस हज़ार,
ਫਿਰ ਹੋਰ ਕੀ ਕਰਨਾ ਤੇ ਪੈਲਸ ਕਰਨਾ ਹੁਣ? ਕਿੰਨੇ ਪੈਸੇ ਚਾਹੀਦੇ ਨੇ ਸ਼ਾਦੀ ਵਾਸਤੇ ਤੈਨੂੰ?
अस्सी हज़ार, अस्सी हज़ार
ਹੈਂ, ਕੀ ਕਰਨਾ ਅੱਸੀ ਹਜ਼ਾਰ ਚ?
शादी में आएंगे वो तो।
ਚੱਲ ਆ ਜਾ, ਚੱਲਦੇ ਆ। ਯੂਪੀ ਤੋਂ ਸ਼ਾਦੀ ਕਰਾਉਣ ਉਰੇ ਪੈਸੇ ਇਕੱਠੇ ਕਰਨ ਆਇਆ ਪੰਜਾਬ 'ਚ। ਹੈਂ?
ऐसा है, एक, एक साल होगी punjab में आई हुई, एक साल होगी punjab में आई,
ਹੈਂ? ਨਹੀਂ, ਇੱਕ ਸਾਲ ਕੀ ਕਹਿਣਾ ਹੁਣ?
भट्टे पे रहता हूँ।
ਨਹੀਂ, ਅਭੀ ਕਿਆ ਬੋਲ ਰਹਾ ਥਾ ਮੈਨੂੰ ਪਿੱਛ?
माफ़ कर दो जो कह रहे हो,
ਮਾਫ ਕਾਹਦੇ ਵਾਸਤੇ?
गलती होगी मुझसे।
ਕੀ ਗਲਤੀ ਹੋਈ ਆ ਬੋਲ, ਦੱਸ ਕੀ ਗਲਤੀ ਹੋਈ ਆ?
जो भीख मांग रहा हूँ सो भीख मांग रहा हूँ,
ਹੈਂ? ਹੈਂ,
भीख मांग रहा हूँ सो गलती हो गई,
ਕਿਵੇਂ
भीख मांग रहा हूँ इस पर गलती हो गई।
ਝੂਠ ਬੋਲਿਆ ਨਾ?
मैं झूठ बोल रहा हूँ ना ना सही बोल रहा हूँ।
ਝੂਠ ਬੋਲਿਆ ਨਾ? ਚੱਲ ਫਿਰ, ਫਿਰ ਚੱਲ, ਜੇ ਸਹੀ ਬੋਲਦਾ ਨਾ ਫਿਰ ਤੇਰਾ ਸੱਚ ਕੱਢਦੇ ਆ।
ਸੰਗਤ ਜੀ, ਲਗਾਤਾਰ ਝੂਠ ਬੋਲ ਰਿਹਾ ਹੈ। ਇਹਨੇ ਕਿਹਾ ਸੀ ਸਮਰਾਲੇ ਤੋਂ ਤਿੰਨ ਕਿਲੋਮੀਟਰ ਆ, ਜਦ ਕਿ ਅਸੀਂ ਸਮਰਾਲੇ ਤੋਂ ਅੱਠ ਨੌਂ ਕਿਲੋਮੀਟਰ ਅੱਗੇ ਆ ਗਏ ਆ। ਹਜੇ ਤੱਕ ਇਹਦਾ ਕੋਈ ਰਸਤਾ ਨਹੀਂ। ਇਹ ਝੂਠ ਬੋਲ ਰਿਹਾ ਵਾਰ-ਵਾਰ, ਕਦੇ ਕਹਿੰਦਾ ਮਾਫ ਕਰ ਦਿਓ, ਪਰ ਪੂਰੀ ਤਹਿ ਤੱਕ ਜਾਂਦੇ ਆ ਜੀ। ਇਸੇ ਕਰਕੇ ਕਹਿੰਦੇ ਆ ਵੀ ਅਜਿਹੇ ਲੋਕਾਂ ਨੂੰ ਭੀਖ ਨਾ ਦਿਆ ਕਰੋ ਜਿਹੜੇ ਮਾਹੌਲ ਖਰਾਬ ਕਰਦੇ ਨੇ। ਹੁਣ ਦੇਖਦੇ ਆ ਵੀ ਇਹਦਾ ਅੱਜ ਛਿੱਤਰ ਪਰੇਡ ਇਹਦੀ ਥਾਣੇ 'ਚ ਹੋਊਗੀ ਜੇ ਇਹ ਝੂਠ ਨਿਕਲੂਗਾ। ਜੇ ਸੱਚਾ ਨਿਕਲੂਗਾ, ਜਿਹੜਾ ਦਾਜ ਮੰਗਦਾ, ਫਿਰ ਉਹਨੂੰ ਪੁੱਛਦੇ ਆ। ਸੋ ਇਹ ਭਿਖਾਰੀ ਨੂੰ ਭੱਠੇ ਤੇ ਲੈ ਕੇ ਪਹੁੰਚਿਆ, ਤਕਰੀਬਨ ਵੀਹ ਤੋਂ ਪੱਚੀ ਕਿਲੋਮੀਟਰ ਆਏ ਆ ਉੱਥੋਂ ਜਿੱਥੋਂ ਇਹ ਕਹਿ ਰਿਹਾ ਸੀ ਤਿੰਨ ਕਿਲੋਮੀਟਰ ਆ। ਹੁਣ ਅੱਗੇ ਦੇਖਦੇ ਆ। ਹਾਂ ਚੱਲ ਦੱਸ, ਦਿਖਾ ਤੇਰਾ ਕਿੱਥੇ ਆ ਪਰਿਵਾਰ। ਤੁਸੀਂ ਇਸ ਭੱਠੇ ਤੇ ਕੰਮ ਕਰਦੇ ਹੋ? ਸਤਿ ਸ਼੍ਰੀ ਅਕਾਲ। ਕੀ ਹੋ ਤੁਸੀਂ ਇੱਥੇ?
मुंशी हूँ जी।
ਇਹ ਬੰਦੇ ਨੂੰ ਜਾਣਦੇ ਹੋ?
नहीं।
ਇਹ ਕਹਿੰਦਾ ਮੈਂ ਉਰੇ ਭੱਠੇ ਤੇ ਕੰਮ ਕਰਦਾ। ਅਸੀਂ ਭੀਖ ਮੰਗਦਾ ਫੜਿਆ, ਲੋਕਾਂ ਨੂੰ ਤੰਗ ਕਰਦਾ ਸੀਗਾ ਉੱਥੇ ਮਾਛੀਵਾੜਾ ਸਾਹਿਬ ਜਾ ਕੇ।
कहाँ काम करते हो?
ਕਿੱਥੇ ਕੰਮ ਕਰਦਾ?
यहीं पे करता हूँ।
ਇਹ ਤਾਂ ਕਹਿੰਦੇ ਮੁਨਸ਼ੀ ਤਾਂ ਤੈਨੂੰ ਪਛਾਣਦਾ ਨਹੀਂ।
किस भट्टे में काम करते हो?
दीप भट्टा।
किसमें काम करते हो? भट्टे तो बहुत हैं।
इसी करता हूँ।
यहाँ नहीं काम कर।
ਕਿੱਥੇ ਆ ਤੇਰਾ ਪਰਿਵਾਰ? ਦਿਖਾ ਚੱਲ, ਦੋ ਮਿੰਟ ਇਹਨੂੰ ਦੇਖਣਾ, ਦਿਖਾ।
हाँ, परिवार भी तो चले क्या साथ?
ਆਹ ਦੇਖ ਲਓ ਜੀ, ਪਹਿਲਾ ਝੂਠ ਨਿਕਲ ਗਿਆ। ਮੁਨਸ਼ੀ ਸਾਹਿਬ ਕਹਿੰਦੇ ਨੇ ਮੈਂ ਜਾਣਦਾ ਨਹੀਂ ਇਹਨੂੰ, ਕੰਮ ਨਹੀਂ ਕਰਦਾ ਇਹ।
नहीं, हमारे पास नहीं सरदार काम करता। नहीं नहीं सर,
ਫਿਰ ਦੇਖ ਲਓ, ਸਾਨੂੰ ਉੱਥੋਂ ਲੈ ਕੇ ਆਇਆ ਪੱਚੀ ਕਿਲੋਮੀਟਰ ਤੋਂ, ਕਹਿੰਦਾ ਤਿੰਨ ਕਿਲੋਮੀਟਰ ਦੇ ਆ, ਵੀਹ ਪੱਚੀ ਕਿਲੋਮੀਟਰ ਆਏ ਆ ਅਸੀਂ।
ਨਹੀਂ ਸਾਡੇ ਕੋਲ ਨਹੀਂ ਕਰਦਾ।
ਇਹਦੇ ਕੋਈ ਨਹੀਂ ਪਵਾਉਂਦੇ ਆ ਕਾਰਵਾਈ ਇੱਥੇ, ਹੁਣ ਇਹਨੂੰ ਪਤਾ ਲੱਗੂਗਾ।
ਹੋਰ ਪਾਸੇ ਬੇਸ਼ੱਕ ਕਰਦਾ, ਸਾਡੇ ਭੱਠੇ ਤੇ ਕੰਮ ਕਰਦਾ।
ਕਿੱਥੇ ਰਹਿੰਦਾ ਪਰਿਵਾਰ ਤੇਰਾ?
ਹਟਾ।
ਚੱਲ ਚੱਲ ਭੱਜ ਕੇ ਚੱਲ ਛੇਤੀ, ਹਨੇਰਾ ਹੁੰਦਾ ਸੀ ਜਾਣਾ ਕੰਮ ਹੈ।
कोई नहीं है।
ਹੈ
बिस्कुट है।
ਤੰਗ ਕਰਦਾ ਫਿਰਦਾ ਉੱਥੇ ਲੋਕਾਂ ਨੂੰ ਦੁਕਾਨਾਂ ਤੇ ਜਾ ਜਾ ਕੇ, ਮੇਰੀ ਕੁੜੀ ਦਾ ਵਿਆਹ ਕਹਿੰਦਾ ਪੈਸੇ ਦੇ ਦਿਓ। ਇਹਨੂੰ ਪਤਾ ਨਹੀਂ ਵੀ ਪੰਜਾਬ 'ਚ ਹੁਣ ਕਾਨੂੰਨ ਬਣ ਗਿਆ, ਜੁਰਮ ਆ ਭੀਖ ਮੰਗਣਾ।
ਗਲਤ ਬੋਲ। हाँ, सही बात है।
ਚੋਰੀ ਤੋਂ ਵੱਡਾ ਜੁਰਮ ਆ ਪੰਜਾਬ 'ਚ ਹੁਣ ਭੀਖ ਮੰਗਣਾ। ਅੱਜ ਤਿੰਨ ਪਰਚੇ ਪਵਾਏ ਨੇ।
किशोर है अपने यहाँ काम करता बंदा पथेर में, अपने यहाँ तो नहीं है ना? हाँ, हमारे यहाँ नहीं है।
ਲੈ, ਦਿਖਾ ਪਰਿਵਾਰ ਕਿੱਥੇ ਆ, ਤੇਰੀ ਕੁੜੀ ਕਿੱਥੇ ਆ, ਪੋਤੀ ਤੇਰੀ?
ਆਹ ਦੇਖ ਲਓ, ਪੁੱਛਾ ਦੋ ਇਹਨਾਂ ਤੋਂ ਵੀ।
वही सर।
ਆ ਦੇਖ ਲਓ, ਇਹ ਵੀ ਕਹਿੰਦੇ ਨੇ।
नहीं, हमारे यहाँ तो काम नहीं करते हैं।
ਚੱਲ ਦਿਖਾ ਕਿੱਥੇ ਆ ਤੇਰਾ ਪਰਿਵਾਰ, ਦਿਖਾ।
हाँ, दिखाओ कितने हैगा।
चल बाबे चल।
ਇਹ ਵੀ ਝੂਠ ਬੋਲਦਾ ਵੀ ਮੈਂ ਕੰਮ ਕਰਦਾਗਾ, ਰਹਿੰਦਾ ਹੋਣਾ ਵਿਹਲਾ ਇਹ।
क्या काम करता है इन्हों परिवार?
पथेर
क्या बाबे, तुम्हारा परिवार क्या काम करता है?
पथेर
पथेर किस भट्ठे में है?
दीप भट्टा होता है, दीप भट्टा।
दीप, ये कहाँ दीप भट्टा कहाँ?
कौन सा?
ਲੈ ਦੇਖ ਲੈ ਹੈ ਕਿੱਡਾ ਝੂਠ। ਦਿਖਾ ਪਰਿਵਾਰ, ਦਿਖਾ ਤੇਰਾ ਕਿੱਥੇ ਆ।
आपको कहाँ बता के आए? यहाँ पर बता के आए?
ਹਾਂ, ਇੱਥੇ ਲੈ ਕੇ ਆਇਆ ਪੱਚੀ ਕਿਲੋਮੀਟਰ ਤੋਂ ਤਿੰਨ ਕਿਲੋਮੀਟਰ ਕਹਿ ਕੇ ਲਿਆ, ਕਹਿੰਦਾ ਤਿੰਨ ਕਿਲੋਮੀਟਰ ਤੇ ਆ। ਤਾਂ ਹੀ ਤਾਂ ਅਸੀਂ ਨੰਬਰ ਲੱਭੀ ਜਾਂਦੇ ਆ ਗੂਗਲ ਤੇ ਵੀ ਚੱਲ ਫੋਨ ਕਰਕੇ ਪੁੱਛ ਲਈਏ, ਨੰਬਰ ਹੀ ਨਹੀਂ ਲੱਭਦਾ।
हाँ हाँ हाँ
ਕੋਈ ਹੋਵੇ ਦੀਪ ਭੱਠਾ ਪਾਇਰ ਦਾ ਨੰਬਰ ਨਿਕਲੇ।
हाँ, आज सारे भट्ठे रजिस्टर हैं, वहाँ
ਆਹ ਕਹਿੰਦੇ ਸਾਨੂੰ
ਹਾਂਜੀ
पता लगे।
ਵੀ ਨੀ ਪਤਾ।
ਹਾਂਜੀ, ਗੂਗਲ ਤੇ ਸਾਰਿਆਂ ਦੇ
हाँ, सब पता लग
ਆਹ
ਨਿਕਲੇ ਹੁੰਦੇ ਨੰਬਰ।
जाएगा सब।
ਭਾਈ ਕਹਿੰਦਾ ਮੈਨੂੰ ਵੀ ਨੀ ਪਤਾ ਕਿੱਥੇ।
मैंने भी नहीं पता दीप पत्ता पट्टा कितने है।
ਦੀਪ ਭੱਠਾ ਹੋਣਾ ਹੀ ਨਹੀਂਗਾ ਜੀ।
उधर नहीं बाबे कोई उधर तो अच्छा चलो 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 अपनी तसल्ली करो,
ਖੜ ਖੜ, ਜਾਣ ਤੋਂ ਜਾਣ ਦੋ। ਹਾਂ ਚੱਲ ਚੱਲ ਕਿੱਥੇ ਆ ਜਾ, ਤਸੱਲੀ ਇਹਦੀ ਕਰਾਈਏ, ਦੇਖੀਏ।
ये हमारे लिए बुला ले।
ਇਹਨੂੰ ਜਾਣਦਾ ਬੰਦੇ ਨੂੰ?
बोलो क्या करूँ, माफ कर दो। झूठ बोल रहे हो, झूठ बोला नहीं
ਦੇਖ ਲਓ, ਹੈ ਝੂਠ ਬੋਲਦਾ ਸੀ ਕਹਿੰਦਾ।
तो तुम झूठ बोल के क्यों इतनी दूर सरदार जी को परेशान किया?
ਕਿਹੜੀ ਆ ਬੇਟੀ ਤੇਰੀ? ਬੁਲਾਈ ਬੇਟੀ ਹੈਗੀ ਆ ਬੇਟੀ ਇਹਦੀ ਕੋਈ?
बेटी तो है ही नहीं यहाँ, तो बेटी तो कोई है नहीं।
थी यहीं पे ही, यहीं यहीं पर ही।
क्या कह रहे, जोर से बोलो।
ਕਿੰਨਾ ਝੂਠ ਕਹਿੰਦਾ ਇੱਥੇ ਹੀ ਸੀਗੀ।
आवाज़ नहीं नहीं निकलता मेरा, आवाज़ नहीं निकलता है।
हैं?
ਨਹੀਂ ਤੂੰ ਤਾਂ ਕਹਿੰਦਾ ਸੀ ਮੇਰੀ ਕੁੜੀ ਰਹਿੰਦੀ ਆ, ਮੇਰੀ ਪੋਤੀ ਰਹਿੰਦੀ ਆ, ਕਿੱਥੇ ਆ ਹੁਣ ਦਿਖਾ।
अरे गिरा,
ਉਹ ਉਹ ਤੈਨੂੰ ਉਹ ਬੰਦੇ ਝੂਠ ਬੋਲਦੇ ਨੇ, ਉਹ ਮੁਲਾਜ਼ਮ ਨੇ,
अरे यहीं बताएंगे।
हम्म असील सरदार जी तीन साढ़े तीन सौ आदमी काम करता है, हम लोग तो हर आदमी को जानते हैं, चौबीस घंटे यहाँ रहते
ਉਹਨਾਂ ਨੇ ਪਛਾਣ ਲੈਣਾ ਸੀ।
हमारा जितने घर हैं, अट्ठाईस तीस घर हैंगे
हैं, पास काम करते हैं
ਕਿੰਨੀ
पटेरे, सारे घर
सब।
ਉਮਰ ਹੈ ਤੇਰੀ?
बहत्तर साल।
ਕੋਈ ਸ਼ਰਮ ਹੈਗੀ ਆ ਤੈਨੂੰ?
हाँ समझ क्यों ना है, है सर।
ਕਿਹੜੀ ਸ਼ਰਮ ਆ ਤੈਨੂੰ? ਕੋਈ ਆਪਣੇ ਦੀਨ ਦੀਨ ਦਾ ਹੀ ਸ਼ਰਮ ਖਾ ਲੈਂਦਾ, ਤੂੰ ਆਪਣੇ ਦੀਨ ਦਾ ਸ਼ਰਮ ਖਾ ਲੈਂਦਾ, ਲੋਕਾਂ ਨੂੰ ਤੰਗ ਕਰਦਾ, ਝੂਠ ਬੋਲਦਾ ਤੂੰ।
इतनी दूर इनको लेके।
ਮੁਸਲਮ ਕਿਹਾ ਜਾਂਦਾ ਮੁਸਲਮ ਈਮਾਨ ਵੀ ਜਿਹੜਾ ਈਮਾਨ ਦਾ ਪੱਕਾ ਹੋਵੇ, ਤੂੰ ਮੁਸਲਮਾਨਾਂ ਦੀ ਬੇਇੱਜ਼ਤੀ ਕਰਾ ਰਿਹਾ।
हाँ
ਤੂੰ ਝੂਠ ਬੋਲ ਕੇ ਸਾਨੂੰ ਉੱਥੇ ਪੱਚੀ ਕਿਲੋਮੀਟਰ ਤੋਂ ਉਰੇ ਲੈ ਕੇ ਆਇਆ ਵੀ ਮੇਰੀ ਕੁੜੀ ਦਾ ਵਿਆਹ। ਅਸੀਂ ਕਿਹਾ ਚੱਲ ਜੇ ਸੱਚੀ, ਅਸੀਂ ਤਾਂ ਆਏ ਹਾਂ, ਅਸੀਂ ਕਿਹਾ ਚੱਲ ਜੇ ਸੱਚੀ ਲੋੜਵੰਦ ਹੋਊਗਾ ਸਾਡੇ ਕੋਲ ਸੰਸਥਾ ਮੈਂ ਮਦਦ ਕਰਾ ਦਾਂਗੇ।
हम्म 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 नहीं
ਚੱਲ
ਆਹੋ।
ठीक है ठीक है।
ਦੇਖ ਲਓ ਹੁਣ ਕੀ ਮਦਦ ਕਰੂ ਕੋਈ ਉੱਥੇ ਲੋਕਾਂ ਨੂੰ। ਕੱਲ੍ਹ ਨੂੰ ਭਾਜੀ ਪਤਾ ਕੀ ਗੱਲ ਆ, ਇਹ ਬੰਦੇ ਨੇ ਝੂਠ ਬੋਲ ਕੇ ਪੈਸਾ ਇਕੱਠਾ ਕਰ ਲਿਆ, ਕੱਲ੍ਹ ਨੂੰ ਕੋਈ ਸੱਚੀ ਲੋੜਵੰਦ ਹੋਊਗਾ
हम्म
हाँ जी,
हाँ वो नहीं देगा,
ਉਹਨੂੰ ਬੰਦਾ ਦਿੰਦਾ ਨਹੀਂ ਗਾ।
नहीं मदद करता है, ਸਹੀ ਗੱਲ ਹੈ ਜੀ।
सही बात, सही विश्वास उठ जाएगा ना लोगों का।
ਹਾਂ, ਵਿਸ਼ਵਾਸ ਉੱਡ ਜਾਂਦਾ, ਜਿਹੜਾ ਅਸਲ ਲੋੜਵੰਦ ਆ ਉਹਦੀ ਮਦਦ ਨਹੀਂ
नहीं। हम्म
ਹੁਣ ਇੱਥੇ ਨਾ ਕੁਝ ਬੰਦੇ हैं ਜਿਹੜੇ पैसा मांगते हैं, मान लीजिए
ਹੋ ਪਾਉਂਦੀ।
अब तुम सही बताओ कहाँ रहते हो?
मांगने आए, मांगने के बाद क्या करते हैं?
ਕਿੱਥੇ ਰਹਿੰਦੇ ਹੋ ਸੱਚ ਬੋਲ?
दी दी भट्टे बताया, दी भट्टा
ਹੈਂ, ਇਹ ਕਿਹੜਾ ਦੀਪ ਭੱਠਾ,
ये है कहाँ दीप भट्टा कहाँ,
ਕਿ ਇਹ ਏਰੀਆ ਕਿਹੜਾ ਪੈਂਦਾ ਹੈਗਾ,
ਉਰੇ ਤਾਂ ਹੈ ਹੀ ਨਹੀਂ ਕੋਈ
कौन से जिला है, कौन से गांव पड़ता, कहाँ पड़ता
कौन सा ਏਰੀਆ?
मेरा
नहीं नहीं,
ਭੱਠਾ।
भट्ठा, जिस भट्टे में रहते हो?
मानपुर भट्टे पे।
मानपुर कहाँ है ये?
ਮਾਨਪੁਰ, ਮਾਨ
ਮਾਨਪੁਰ ਤਾਂ ਨਹੀਂ, ਮਾਧਪੁਰ ਲੈ ਕੇ ਆਇਆ
यहीं पर
है
ਉਰੇ ਇਹ।
मानपुर है, कौन सा है मानपुर?
ਮਾਧਪੁਰ।
माधपुर?
हम्म
माधपुर तो वो गांव है।
ਉੱਥੇ ਕਿੱਥੇ ਆ ਦੀਪ ਭੱਠਾ ਯਾਰ? ਇਹ ਝੂਠ ਬੋਲਦਾ।
ਦੀਪ ਭੱਟਾ तो नहीं
ਉਰੇ ਪਛਾਣ ਕੇ ਰਾਹ ਆਪ ਦਾ ਦੱਸ ਕੇ ਲੈ ਕੇ ਆਇਆ। ਇਹਨੂੰ ਪਤਾ ਕੀ ਸੀਗਾ ਵੀ ਭੱਠਾ ਦੇ ਕੇ ਪਤਾ ਨਹੀਂ ਮੁੜ ਜਾਣਗੇ।
हम्म।
ਇਹਨਾਂ ਨੂੰ ਐ ਨਹੀਂ ਵੀ ਅਸੀਂ ਜਦ ਤੱਕ ਪੂਰੇ ਜੜ ਤੱਕ ਨਹੀਂ ਨਾ ਜਾਂਦੇ ਅਸੀਂ ਛੱਡਦੇ ਨਹੀਂ ਹੈਗੇ।
हम्म, ठीक है,
सरदार जी इनको हम ये बताते हैं, इस जगह दो तीन भट्टे हैं ना, उनमें भी हमने इसको देखा नहीं हैगा। क्यों दो तीन महीने से लेबर यहाँ काम कर रही, कोई आता जाता हर आदमी होता है, मगर इसको नहीं देखा।
ਬਸ ਪਰ ਹਾਂ, ਹੁਣ ਕਿੱਥੇ ਰਹਿਣਾ ਦੱਸ, ਕਿਹੜੀ ਜਗ੍ਹਾ ਰਹਿਣਾ,
कहीं नहीं रहता, यहीं रहता, इसी भट्टे पे
ਕਿੱਥੇ ਰਹਿਣਾ ਦੱਸ, ਕਮਰਾ ਦਿਖਾ ਤੇਰਾ ਫਿਰ।
कहाँ तो
यही है।
ਇਹ ਆ, ਇਹ ਤਾਂ ਇਹਦਾ ਹੈਗਾ।
हम्म जब आ गया जो कोई नहीं मेरा,
ये कौन है तेरा? तो भी तेरा कमरा कैसे हो गया है?
भाई तुम मुस्लिम हो?
ये, ये कौन कौन है ये ये कौन है?
ਕਮਾਲ ਹੀ ਕਰੀ ਜਾਂਦਾ ਬੰਦੇ ਨੂੰ, ਖੜਿਆਂ ਨੂੰ
ये कोई नहीं है,
ਖੜਿਆਂ ਨੂੰ ਬੇਵਕੂਫ ਬਣਾਈ ਜਾਂਦਾ ਹੈ।
तो तुम कहीं,
ਦੱਸ
ये तो हमारे पास भराई काम करते हैं, कच्ची ईंटक
बेलदार है।
ਨਹੀਂ ਤੇਰਾ ਕਮਰਾ ਇਹ,
चुनाई काम कर।
मेरा कमरा
ਤੇਰਾ ਕੋਈ ਸਮਾਨ ਪਿਆ ਅੰਦਰ?
है ना, कोई नहीं है, कमर कमर है,
ਫਿਰ ਇਹਦਾ ਸਮਾਨ ਕਿੱਥੋਂ ਆ ਗਿਆ?
ये कौन है? ये कौन है?
इसलिए मैं नहीं जानता हूँ।
तो तेरा कमरा कैसे हो गया ये?
और तुम्हें
क्या बताऊँ, मेरा दिमाग खराब है।
ये बेवकूफ बनाता सरदार जी, झूठ बोलता।
ਤੂੰ ਬੇਵਕੂਫ ਹੁਣ ਤੇਰੀ ਕੀ ਯਾਰ।
इन्हों तो उत्थे समराले ले जाओ ता इन्हों सही पता लगे कि ये थाने ते ले जाके पता लगेगा ये झूठ बोलता है का।
आपकी मर्जी है, आपकी मर्जी है, यहाँ ले चलो।
ਨਹੀਂ, ਤੂੰ ਪਹਿਲਾਂ ਸੱਚ ਬੋਲ ਦੇ, ਹੁਣ ਸੱਚ ਬੋਲ ਕੇ ਦੱਸ ਦੇ।
मैं सही बोल रहा हूँ, सही बोल रहा हूँ।
ਕੀ ਬੋਲ ਰਿਹਾ ਸਹੀ?
कुड़ी की शादी है, कुड़ी इसी में थी।
ਕਿੱਥੇ ਆ ਕੁੜੀ ਤੇਰੀ, ਦਿਖਾ। ਚੱਲ ਕੱਢ, ਚੱਲ ਮਾੜੇ ਜਾਣ ਦੇ, ਲਿਆ ਬੁਲਾ ਕੇ ਕੁੜੀ ਨੂੰ, ਜਾਣ ਦੇ, ਲਿਆ ਜਲਦੀ ਲੈ ਕੇ ਆ, ਲਿਆ ਲਿਆ ਕੁੜੀ ਨੂੰ ਲਿਆ, ਚੱਲ ਨਾ ਲਿਆ, ਦੇਖ ਲੈ ਮੰਜੇ ਥੱਲੇ ਨਾ ਹੋਵੇ ਲੁਕੀ ਹੋਈ ਕਿਤੇ।
है नहीं, नहीं है, मैंने देख ली,
ਪਰ ਕਿੱਥੇ ਚਲੀ ਗਈ ਕੁੜੀ ਤੇਰੀ?
पता नहीं कहाँ गई, पता नहीं कहाँ गई।
ਹੈਂ? ਉਹ ਤੂੰ ਸ਼ਰਮ ਕਰ ਲੈ, ਹਜੇ ਤਾਂ ਸੱਚ ਬੋਲ ਲਾ ਤੂੰ।
ਕੰਟੈਕਟ ਨੰਬਰ ਹੋਊਗਾ, ਫੋਨ ਨੰਬਰ ਵਗੈਰਾ ਕੁੜੀ ਦਾ।
अरे झूठ बोलता,
ਹੁਣ ਤਾਂ ਸੱਚ ਬੋਲ ਲਾ, ਹੁਣ ਤਾਂ ਤੇਰਾ ਝੂਠ ਫੜਿਆ ਗਿਆ।
सच सच बोल रहा हूँ,
ਮੈਂ ਤੈਨੂੰ ਦੱਸਤਾ
कहाँ सच बोल रहे हो बाबे? गलत बात है, किसी को परेशान करते हो। कहाँ रहते हो तुम?
यहीं रहता था
किस कहाँ किस जगह रहता?
इसी में जम झोपड़ी में।
क्यों तेरा दिमाग पंचर है ये पहले बता। क्यों झूठ कहानी किसी को परेशान कर रहा है? सही बता दे, क्या पता तेरे ठिकाने पहुंचा दिया जाए।
अब अब बकस बकस दो, बकस दो, बकस दो।
ਫੇ ਸੱਚ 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 ਬੋਲਦੇ, ਤੈਨੂੰ ਛੱਡ
बकसने की बात नहीं है,
हाँ,
ਦਾਂਗੇ, ਕੁਛ ਨਹੀਂ ਕਹਿੰਦਾ, ਸੱਚੀ ਬਾਤ ਬੋਲ ਦੇ।
भाई सच बोल रहा हूँ, गलत नहीं बोल रहा हूँ।
ਬਾਬਾ ਗੱਲ ਸੁਣ, ਐਵੇਂ ਥੱਪੜ ਤੇਰੇ ਪੈਣਗੇ, ਤੇਰੀ ਉਮਰ ਦਾ ਲਿਹਾਜ਼ ਕਰਦੇ ਆ ਅਸੀਂ, ਬੇਵਕੂਫ ਨਹੀਂ ਜਿਹੜੇ ਇੰਨੀ ਦੂਰੋਂ ਆਏ ਆ। ਸੱਚ ਬੋਲਦੇ ਤੈਨੂੰ ਛੱਡ ਦਾਂਗੇ, ਤੇਰੀ ਮਦਦ ਵੀ ਕਰ ਦਾਂਗੇ। ਸੱਚੀ ਗੱਲ ਦੱਸ ਦੇ ਕੀ ਆ, ਤੇਰੀ ਮਦਦ ਵੀ ਕਰ ਦਾਂਗੇ, ਤੈਨੂੰ ਮੈਂ ਹਜ਼ਾਰ ਦੋ ਹਜ਼ਾਰ ਰੁਪਈਆ
किसी की कुड़ी देखन जाएगा बंदा,
मैं कुछ मत दो,
ਵੀ ਦੇ ਦੂੰਗਾ ਮਦਦ, ਸੱਚੀ ਗੱਲ ਦੱਸ ਦੇ।
अगला कहता कि पहचानता नहीं है, कुट्टेगा।
ਹਾਂ, ਸੱਚੀ ਗੱਲ ਦੱਸਦੇ ਵੀ ਪੁਲਿਸ ਤੈਨੂੰ ਕੁੱਟੂਗੀ ਉੱਤੇ, ਨਾਲੇ ਤੈਨੂੰ ਤੰਗ ਪਰੇਸ਼ਾਨ ਹੋਊਗਾ ਸਰਦੀ 'ਚ ਤੂੰ। ਸੱਚੀ ਗੱਲ ਬੋਲਦੇ, ਤੇਰੀ ਉਮਰ ਕਰਕੇ ਤੈਨੂੰ ਛੱਡ ਦਿੰਨੇ ਆ। ਸੱਚੀ ਬਾਤ ਬੋਲਦੇ, ਕੀ ਸੱਚ ਆ?
सच बोल रहा हूँ, झूठ नहीं बोल रहा हूँ।
ਬਾਬਾ ਸੱਚ ਨਹੀਂ ਬੋਲਦਾ ਤੂੰ, ਐਂ ਬੇਵਕੂਫ ਨਾ ਬਣਾ, ਫਿਰ ਗੁੱਸਾ ਆਉਂਦਾ ਝੂਠ ਤੇ ਸਾਨੂੰ। ਸੱਚੀ ਗੱਲ ਦੱਸ ਦੇ,
झूठ बोल।
वो तो बैठे, वो तो बैठे नहीं।
ਕਿਉਂ ਮੰਗਦਾ ਸੀ ਦੱਸ ਦੇ। ਹਾਂ ਦੱਸ, ਚੱਲ ਬਹਿ ਜਾ। ਤੇਰੀ ਉਮਰ ਕਰਕੇ ਤੈਨੂੰ ਛੱਡ ਦਿੰਦੇ, ਕੋਈ ਹੋਰ ਹੁੰਦਾ ਕੁੱਟਣਾ ਸੀ। ਤੇਰੀ ਮਦਦ ਵੀ ਕਰ ਦਿੰਦੇ ਆ, ਤੈਨੂੰ ਪੈਸੇ ਵੀ ਦੇ ਦਿੰਦੇ ਆ, ਪਰ ਸੱਚ ਬੋਲ ਦੇ।
सरदार जी इधर ले आओ, इधर सरदार जी इधर ले आओ, खाट निकाल लेते
ਸਾਨੂੰ ਸੱਚ ਪਸੰਦ ਆ, ਸਾਨੂੰ ਝੂਠਾ ਬੰਦਾ ਫਿਰ ਨਫ਼ਰਤ ਆ।
ਉਧਰ ਮੰਜਾ ਹੈਗਾ, ਉਧਰ ਬਿਠਾ ਦੋ।
सरदार जी इधर ले आओ, मंजे बैठाते हैं इधर आ बाबे।
ਇੱਧਰ ਆ ਜਾ, ਮੰਜੇ ਤੇ ਆ ਜਾ, ਮੰਜੇ ਤੇ ਆ ਜਾ, ਆਰਾਮ ਨਾਲ ਆ ਜਾ। ਐ ਯਾਰ ਝੂਠ ਬੋਲ ਕੇ ਬੇਵਕੂਫ ਨਾ ਨਾ, ਸੱਚ ਪਰ ਝੂਠ ਤੇ ਗੁੱਸਾ ਆਉਂਦਾ ਬੰਦੇ ਨੂੰ।
अरे खाट इधर कर दो।
ਸੱਚ ਬੋਲੇਗਾ ਤੈਨੂੰ ਦੋ ਚਾਰ ਹਜ਼ਾਰ ਰੁਪਇਆ ਵੀ ਦੇ ਦਾਂਗੇ, ਕੋਈ ਗੱਲ ਨਹੀਂ, ਮਦਦ ਤੇਰੀ ਕਰ ਦਾਂਗੇ, ਤੂੰ ਬਜ਼ੁਰਗ ਬੰਦਾ ਗਾ।
बंदा सच तो बोले
ये तो इस एरिया का नहीं है सरदार जी, ये और पास का है, यहाँ के नहीं है।
यार, मुस्लिम ले
ਚੱਲ ਆ ਜਾ ਬਾਬਾ, ਦੱਸ ਸੱਚ ਗੱਲ ਦੱਸ ਹੁਣ ਕੀ ਗੱਲ ਆ।
पता मुसलमान है पता नहीं।
ਡਰ ਨਾ ਘਬਰਾ ਨਾ, ਸੱਚੀ ਗੱਲ ਦੱਸ ਦੇ, ਕੋਈ ਗੱਲ ਨਹੀਂ, ਤੈਨੂੰ ਕੁਛ ਨਹੀਂ ਕਹਿੰਦੇ। ਪਰ ਝੂਠ ਬੋਲੇਗਾ ਫਿਰ ਸਾਨੂੰ ਨਫ਼ਰਤ ਆ ਝੂਠ ਤੋਂ।
ये कहता है यहाँ रहते हैं सरदार जी, वहाँ लेके आए,
भैया झूठ नहीं बोल रहा हूँ, सच बोल रहा हूँ,
हाँ, मेरी कुड़ी का
मछुआड़े से लेके आए, यहाँ
तुम यकीन करो।
ਕਿੱਥੇ ਦਾ ਰਹਿਣ ਵਾਲਾ ਬਾਬਾ, ਕਿਉਂ ਭੀਖ ਮੰਗਦਾ
तो अपने रहते नहीं है कहीं।
इस
ਸੀ?
ये भट्टे में नहीं
भीख मांग रहा कुड़ी के पीछे, पोती के पीछे,
हाँ, मेरी कुड़ी का ब्याह है, वो भी कहता तुम्हारा
ਕਿੱਥੇ ਆ ਪੋਤੀ ਘਰ?
पोती पता नहीं कहाँ गई,
तो कहता ये हमारा कमरा,
कुड़ी रहती है, ये भी
मुंडा भी नहीं है,
और सरदार कहते ये कहता है इस, इस कमरे में सरदार कहते
ਨਹੀਂ ਪੋਤੀ ਚੱਲ ਤੇਰੀ ਭੱਜ ਗਈ ਕਿਤੇ ਮੰਨ ਲੈਂਦੇ ਆ, ਉਹ ਬੰਦਾ ਵੀ ਕਿਤੋਂ ਆ ਗਿਆ, ਮੁੰਡਾ ਵੀ ਕਿਤੋਂ ਆ ਗਿਆ ਬਈ?
पता नहीं।
ਉਰੇ ਆਈ ਛੋਟੇ ਭਰਾ ਤੂੰ, ਕੀ ਨਾਮ ਆ ਤੇਰਾ?
अजय।
ਕਿੰਨੇ ਚਿਰ ਤੋਂ ਰਹਿਣਾ ਕਮਰੇ 'ਚ ਅੱਜ?
हम दो महीने से हो गए।
ਦੋ ਮਹੀਨੇ ਤੋਂ ਰਹਿ ਰਿਹਾ ਹੈ ਕਮਰੇ 'ਚ।
ਤੂੰ ਕੁੜੀ ਨੂੰ ਕਦੋਂ ਛੱਡ ਕੇ ਗਿਆ ਸੀ ਕਮਰੇ 'ਚ?
इसी में छोड़ गया, इसी कमरे में परसों।
ਕਦੋਂ? ਕਿਸ ਦਿਨ ਛੋੜ ਕੇ ਗਿਆ ਸੀ? ਪਰਸੋਂ? ਫਿਰ ਇਹ ਦੋ ਮਹੀਨੇ ਤੋਂ ਰਹਿ ਰਿਹਾ ਯਾਰ, ਤੂੰ ਕਿਉਂ ਬੇਵਕੂਫ ਬਣਾਈ ਜਾਂਦਾ?
बेवकूफ़ नहीं बना रहा हूँ, कहीं चली गई
ਬਾਬਾ ਐ ਕਿਵੇਂ ਚੱਲ ਜੂਗੀ ਯਾਰ? ਤੈਨੂੰ ਤੇਰੀ ਕੁੜੀ ਤੇ ਯਕੀਨ ਨਹੀਂ ਹੈਗਾ? ਤੂੰ ਆਪਣੀ ਕੁੜੀ ਨੂੰ ਬਦਨਾਮ ਕਰੀ ਜਾਂਦਾ, ਹੁਣ ਕਹਿੰਦਾ ਚੱਲੀ ਗਈ ਕਿਤੇ। ਉਹ ਬੰਦਾ ਦੋ ਮਹੀਨੇ ਤੋਂ ਲੁੱਕ ਕੇ ਰਹਿ ਰਿਹਾ ਸੀ ਬੈੱਡ ਦੇ ਥੱਲੇ ਤੁਹਾਡੇ।
किसी लड़की का भागता तो उसका आंख में आंसू भी रहता है,
ਹਾਂ
भागी हुई।
तो ये क्या ये
ਦੇਖ ਲਾ ਨਾ, ਨਾਲੇ ਦੋ ਮਹੀਨੇ ਤੋਂ ਰਹਿ ਰਿਹਾ।
जिसका लड़की भागता है वो बाप बुजुर्ग बुजुर्ग रहता है तो रोता भी है।
ਰੋਤਾ ਹੈ ਉਹ।
तो ये क्या है मतलब का यानी कि आदमी को अनशन बका रहा है, ये भट्टे में काम करते हैं। हम लोग तो तीन महीने से भी रहते हैं,
ਬਾਬਾ ਸੱਚੀ ਗੱਲ ਦੱਸ ਦੇ, ਜਲਦੀ ਦੱਸ ਦੇ।
सही कह रहा हूँ, गलत नहीं कह रहा हूँ।
ਉਹ ਸਹੀ ਕਹਿ ਰਿਹਾ ਨਾ?
वो वो भी सही कह रहा है।
वो तो हम तभी से देख रहे हैं कि कुछ भी आपको फिक्र नहीं है, लेकिन आप लोग बेवकूफ़ बना रहे हैं।
ਹਾਂ, ਫਿਰ ਤੂੰ ਤੂੰ ਹੁਣ ਸੱਚੀ ਗੱਲ ਦੱਸ ਦੇ, ਤੂੰ ਕਿੱਥੇ ਦਾ ਰਹਿਣ ਵਾਲਾ, ਤੇਰੇ ਪਰਿਵਾਰ 'ਚ ਕੌਣ ਕੌਣ ਆ?
मेरे कुड़ी थी और क्या नाम दमान था,
ਅੱਛਾ, ਉਹ ਕਿੱਥੇ ਨੇ ਫਿਰ ਹੁਣ?
वहीं था।
ਯਾਰ ਚੰਗਾ।
ਮੈਨੂੰ ਇਹ ਮੈਂਟਲੀ ਡਿਸਟਰਬ ਲੱਗ ਰਿਹਾ।
पीछे कहाँ रहने वाला, जिला कौन सा पूछो।
ਪਿੱਛੇ ਤੋਂ ਕਿੱਥੇ ਦਾ ਰਹਿਣ ਵਾਲਾ?
हम्म?
ਪਿੱਛੇ ਤੋਂ ਕਿੱਥੇ ਦਾ ਰਹਿਣ ਵਾਲਾ ਹੈ?
क्या क्या बताया क्या बताया?
ਪਿੱਛੇ ਕਿਹੜੀ, ਯੂਪੀ ਦਾ, ਬਿਹਾਰ ਦਾ, ਕਿੱਥੇ ਦਾ ਰਹਿਣ ਵਾਲਾ?
ये भी बरेली।
ਬਰੇਲੀ ਹੈ।
हम्म,
ਉੱਥੋਂ ਭੀਖ ਮੰਗਣ ਆਇਆ ਸੀ ਹੁਣ?
हाँ ना, भीख मांगने नहीं आया, बच्चे पे काम काम करता था इसी पे।
ਹਾਂ, ਕਿਹੜੇ ਭੱਠੇ ਤੇ?
भट्टे में वो काम कर पाएगा वो वो बुजुर्ग बुजुर्ग आदमी
ਕਿਹਦੇ ਕੋਲ ਕਿਹਦੇ ਕੋਲ ਕੰਮ ਕਰਦਾ ਸੀ? ਤੈਨੂੰ ਪੱਚੀ ਹਜ਼ਾਰ ਰੁਪਏ ਦਿੱਤਾ ਸੀ ਮਾਲਕ ਨੇ, ਤੂੰ ਦੱਸਦਾ।
ना ना कह दिया उसने,
ਹਾਂ, ਉਹ ਕਿੱਥੇ ਆ? ਪੱਚੀ ਹਜ਼ਾਰ ਦਿਖਾ।
दिया नहीं है, दे देगा।
ਕਿੱਥੇ ਆ ਮਾਲਕ? ਕੀ ਨਾਮ ਆ ਮਾਲਕ ਦਾ?
मालिक का नाम मुझे पता नहीं है,
ਤੈਨੂੰ ਪਤਾ ਕੀ ਆ? ਖੜੇ ਯਾਰ, ਇਹਦੀ ਤਲਾਸ਼ੀ ਕਰੋ, ਇਹਦੇ 'ਚ ਕੋਈ ਆਈਡੀ ਪ੍ਰੂਫ ਵਗੈਰਾ ਕੁਛ।
कुछ ना है।
ਆਹੋ, ਆਧਾਰ ਕਾਰਡ ਵਗੈਰਾ ਹੋਊ।
तलाशी करो।
मैं दिखाऊँ मैं दिखाऊँ
ਛੱਡ ਦੇ, ਛੱਡ ਦੇ। ਆਹ ਕੀ ਆ? ਅਫੀਮ
ना, वो है
हाँ वो नशे का कोई चीज
ਆਹੋ।
ना ना
ਆ?
है, ये अफीम है।
ਦੇਖੀ ਯਾਰ, ਕੀ ਆ ਇਹ?
अभी नहीं है, वो है
ਕੀ ਕੀ ਆ?
वो दिखाओ दिखाओ वो दिखाओ, वो अभी वो नशे के चक्कर में क्या से क्या कह रहा है वो
ਦੇਖੀ ਕੀ ਆ ਇਹ?
अभी
दिखा बोल
ਇਹਨੂੰ ਪਤਾ ਤਾਂ ਹੀ ਨਹੀਂ
नहीं है।
के वो बेवकूफ बना रहा है,
ਲੱਗਦਾ।
शिलाजीत है, शिलाजीत शिलाजीत है।
बदनाम हो जाएगा इसके तरफ से भट्टे वाले।
ਸਿਲਾਜੀਤ ਖਾਂਦਾ ਬਾਬਾ, ਸਿਲਾਜੀਤ ਖਾਂਦਾ ਇਹ।
नहीं शिलाजीत नहीं देख लेते हैं ना क्या है, नशे वाला चीज है क्या?
ਨਹੀਂ, ਸਿਲਾਜੀਤ ਤੇਰੀ ਉਮਰ ਆ ਸਿਲਾਜੀਤ ਖਾਣੇ ਵਾਲੀ?
नहीं शिलाजीत नहीं,
शिलाजीत थोड़े है कि ये बड़ा सुन के देखो अफीम है कि।
ये अफीम है, अफीम
हाँ, शिलाजीत
ਅਫੀਮ ਆ।
अफीम है। ये तो शिलाजीत बोल के हम लोग को ठग रहा था,
हाँ,
मैं खा के दिखाऊँ
ਕੀ ਆ ਇਹ ਭਲਾ?
शिलाजीत,
ਰਹਿਣ ਦੋ, ਕਾਹਨੂੰ ਸੁਣਦੇ ਆ।
शिलाजीत नहीं है कि।
ਸਿਲਾਜੀਤ ਕਿੱਥੋਂ ਆ ਯਾਰ ਇਹ?
मैं खा के दिखाऊँ।
ਕਾਹਦੇ ਵਾਸਤੇ ਖਾਣਾ? ਚੱਲ ਐਂ ਦੱਸ, ਕਾਹਦੇ ਵਾਸਤੇ ਖਾਣਾ ਇਹ?
वो नहीं देने का, वो नशे का मतलब वो देने का नहीं है।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਸਮਝਦਾ। ਸਿਲਾਜੀਤ ਆ, ਚੱਲ ਮੰਨਦਾ। ਸਿਲਾਜੀਤ ਕਾਹਦੇ ਵਾਸਤੇ ਖਾਣਾ ਤੂੰ?
ठंड की वजह से, ठंड की वजह से।
ਹੈਂ? ਸਿਲਾਜੀਤ ਨਾਲ ਠੰਡ ਨਹੀਂ ਲੱਗਦੀ ਹੈ?
हाँ
वो शिलाजीत है ही नहीं,
ਹੈ ਨਹੀਂ ਇਹਦਾ।
वो शिलाजीत खाता है तो वो मजबूत रहता है अभी।
ਇਹ ਇਹ ਥਾਣੇ ਤੇਰੀ ਫੜਾਉਂਦੇ ਆ। ਹੋਰ ਕੀ ਕੀ ਆ?
ਨਹੀਂ ਤਾਂ ਸਾਡਾ ਡਰਾਈਵਰ ਹੈਗਾ, ਉਹ ਸ਼ਿਲਾਜੀਤ ਖਾਂਦਾ, ਉਹਨੂੰ ਖਿਲਾ ਦਿੰਦਾ ਹੂੰ।
हम्म शिलाजीत नहीं है वो।
ਆ ਉਹਨੂੰ ਖਿਲਾ ਦਿੰਦੇ ਆ।
कुछ नहीं है।
ये वाला जेब चेक करो इधर, क्या चीज कोई चीज मिल जाए।
बाबा सच बोल दे ठीक रहेगा, झूठ बोल के क्या फायदा किसी की तंग।
ਹੈਂ ਬਾਬਾ ਸੱਚ ਦੱਸ ਦੇ, ਐਵੇਂ ਫਸੇਗਾ ਤੂੰ ਹੁਣ, ਤੈਨੂੰ ਦੱਸਤਾ।
हाँ हाँ
ਸੱਚ ਦਾ ਗੱਲ ਦੱਸ ਦੇ, ਸੱਚੀ ਗੱਲ ਦੱਸ ਦੇ।
सच बता दो नहीं तो।
हाँ।
ਸੱਚ ਬੋਲ ਦੇ, ਕਿੱਥੋਂ ਆਇਆ, ਕਿਹੜੀ ਜਗ੍ਹਾ ਰਹਿਣਾ, ਕਿਉਂ ਪੈਸੇ ਮੰਗ ਰਿਹਾ ਸੀ?
और ठंड का ठंड का टाइम आएगा तो
ਪੈਸੇ ਵੀ ਦੇ ਦਾਂਗੇ ਤੈਨੂੰ, ਛੱਡ ਵੀ ਦੇਵਾਂਗੇ, ਨਹੀਂ ਤੈਨੂੰ ਛੱਡਣਾ ਵੀ ਨਹੀਂ, ਕੁੱਟ ਵੀ ਪਊ, ਪਰ ਥਾਣੇ ਵੀ ਫਸਾਵਾਂਗੇ।
मान लीजिए उरे ही है, रात में इधर उधर फिरेगा बंदे तो है ना।
ਸੱਚ ਸੱਚੀ ਗੱਲ ਬੋਲ ਦੇ ਜਲਦੀ ਜਲਦੀ।
सच बोल रहा हूँ,
ਬਾਬਾ ਨਹੀਂ ਤੂੰ ਸੱਚ ਬੋਲਦਾ।
ਬੱਲੇ ਬੱਲੇ ਬੱਲੇ, ਮਾਇਆ ਚੱਕਰ।
ਆ ਦੇ, ਹਟ ਜਾ ਹੁਣ ਤੂੰ, ਹੁਣ ਤੇਰੇ ਤੇ ਪਰਚਾ ਪਊਗਾ ਪੱਕਾ।
हाँ हाँ
ਆ ਤਾਂ ਜਿਹੜੀ ਸੰਗਤ ਦੇ ਕੀਤੇ ਆ ਨਾ ਤੇਰੇ ਉਰੇ ਗੁਰਦੁਆਰਾ ਮੰਦਿਰ ਹੈਗਾ ਕੋਈ ਆਪਣੇ ਨੇੜੇ?
बुला ले मंदिर होगा।
कोई भी नहीं है, कुछ नहीं है। दिखाऊँ?
वो ये झूठ बोल रहा था, इसका मतलब पहले से
क्या है बाबे,
ਹੁਣ ਦੱਸ, ਬੋਲ, ਸੱਚ ਬੋਲਦੇ ਹੁਣ।
सच बोल रहा हूँ।
ਯਾਰ ਦੱਸ, ਹਜੇ ਵੀ ਨਹੀਂ ਮੰਨਦਾ ਬੰਦਾ ਹੈ।
सच्चाई कुछ तो दर्द है बाबे।
ਆ ਯਾਰ ਕੋਈ ਬੰਦਾ ਹੋਰ ਹੈਗਾ ਜਾਣਕਾਰ ਕੋਈ? ਸੁੰਘਿਓ ਆ ਕੀ ਚੀਜ਼ ਆ?
और मैं बाबा है अपना उठे।
ਖਾਣ ਨੂੰ ਤਾਂ ਤੂੰ ਤਾਂ ਫੀਮ ਵੀ ਖਾ ਲੇਗਾ।
ए, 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 एक मिनट रुक जाओ सरदार जी, मैं बहाने और काजी को बुलाऊंगा।
वो होता है चाय में डाल के पीने वाला, वैसा ही कुछ लग रहा है।
ਉਹੀ ਫੀਮ ਹੁੰਦੀ ਆ।
वो जो महकता है ना, वो स्माइल से आ रहा है।
मैं बुलाऊंगा, वो भी पहचान के दस देगा क्या हैगा।
ਬਾਬਾ ਸੱਚੀ ਗੱਲ ਦੱਸ ਦੇ ਹੁਣ,
वो उसका आंख भी लाल है, देख लो, वो नशा में ही है।
ਤੇਰਾ ਕੋਈ ਆਈਡੀ ਪ੍ਰੂਫ ਹੈਗਾ?
कोई नहीं
ਫਿਰ ਇੱਥੇ ਕਿਵੇਂ ਆਇਆ ਤੂੰ ਬਿਨਾਂ ਪ੍ਰੂਫ ਤੋਂ?
हो गया आधार कार्ड।
बाबे उरे आई गल सुनी।
ਆ ਗਿਆ ਬਾਬਾ।
बब्बे, वो बब्बे को पता होगा, वो बब्बे को।
अब बाबा सारा कुछ दस देगा, वो सारा कुछ दस देगा क्या हैगा। बाबे आ देखी क्या हैगा, माल मूल हैगा। कहना शिलाजीत, कहना शिलाजीत हैगा।
ਆਹ ਦੇਖੋ ਬਾਬਾ ਜੀ ਕੀ ਚੀਜ਼ ਆ ਮੜੀ,
अब बाबा कहना खोल के सुंघो, मैंने तो नहीं लगता शिलाजीत हैगा, मैंने तो वही लगता है।
ਦੇਖੋ ਸੁੰਘ ਕੇ ਇਹਨੂੰ। ਇਹ ਬੰਦਾ ਬੇਵਕੂਫ ਬਣਾਈ ਜਾਂਦਾ ਸੀ ਸਾਰਿਆਂ ਨੂੰ।
हाँ सुन के देखो, कहना शिलाजीत हैगा, शिलाजीत तो है नहीं,
माल।
ਕੀ ਹੈ ਜੀ?
माल हैगा।
ਫੀਮ ਆ।
ਦੇਖ ਲਓ,
ਠੀਕ ਹੈ।
शिलाजीत है,
ਦੱਸ ਫੇਰ ਝੂਠ ਬੋਲੀ ਜਾਂਦਾ ਦੱਸ।
शिलाजीत मैं खा के दिखाऊँ? खा के देख।
ਇਹਨੂੰ ਤਾਂ ਰਹਿਣ
खा के भी दिखा देंगे।
ਖਾ ਤਾਂ ਤੂੰ ਲਵੇਂਗਾ ਹੀ, ਖਾਣ ਨੂੰ ਤੂੰ ਦ-
ਉਹ ਅਸੀਂ ਜ਼ਿੰਦਗੀ ਕੱਢਤੀ ਇਹ ਕੰਮ 'ਚ,
ਆ ਬਤਾ।
ਜੇ ਹੁਣ ਛੱਡਤੀ ਫੇਰ ਕੀ ਹੋ ਗਿਆ?
ਦੱਸ ਬੁੜੀਆਂ ਨੂੰ ਕਿੱਦਾਂ ਬਣਾ ਸਿਖਾਉਣਾ ਤੂੰ ਐ?
ਸਲਾਜੀਤ ਇਹੀ ਜੀ ਥੋੜੀ ਹੁੰਦੀ ਹੈ।
ये शिलाजीत नहीं है बाबे।
ਚਲੋ ਤੁਸੀਂ ਥੈਲਾ ਜੀਤ ਰੱਖ ਲਓ, ਕਹਿੰਦਾ ਠੰਡ ਵਾਸਤੇ ਆ, ਠੰਡ ਠੰਡ ਤੋਂ ਤੁਸੀਂ ਖਾ ਲਓ।
क्या शिलाजीत है?
ਫੀਮ ਆ ਪਿਓ।
ਯਾਰ ਠੀਕ ਆ।
बाबा भी खा के
ਬਾਬਾ ਵੀ
ਹੁਣ ਦੱਸ ਬਾਬਾ,
मैं फिर सही बोल रहा हूँ,
ਹੈ ਕੀ ਆ, ਕੀ ਆ ਇਹ?
सही बोल रहा हूँ।
शिलाजीत।
शिलाजीत।
ਇਹ ਕੀ ਕਾਰਟੂਨ ਆ ਇਹ? ਕਹਿੰਦਾ ਮੇਰੀ ਕੁੜੀ ਰਹਿੰਦੀ ਆ ਉਹ ਕਮਰੇ 'ਚ।
ਉਹ ਕਮਰੇ ਤੇ ਜਿਹੜੇ ਤੇ ਬੇਲਦਾਰ ਰਹਿੰਦੇ ਹੈਗੇ।
ਕਹਿੰਦਾ ਮੇਰੀ ਕੁੜੀ ਰਹਿੰਦੀ ਆ, ਮਾਛੜੇ ਭੀਖ ਮੰਗਦਾ ਫਿਰਦਾ ਸੀਗਾ ਇਹ। ਕਹਿੰਦਾ ਮੇਰੀ ਕੁੜੀ ਦਾ ਵਿਆਹ, ਹੁਣ ਕਹਿੰਦਾ ਉਹ ਕਮਰੇ 'ਚ ਰਹਿੰਦੀ ਆ, ਉਹ ਦੋ ਮਹੀਨੇ ਦਾ ਵਿਚਾਰਾ ਉਹ ਰਹਿੰਦਾ ਉੱਥੇ।
ਉਹ ਨਹੀਂ, ਇੱਥੇ ਤਾਂ ਕੋਈ ਹੈ ਹੀ ਨਹੀਂ ਲੜਕੀ ਯਾਰ।
ਫੇਰ ਫੇਰ ਕਹਿੰਦਾ ਭੱਜ ਗਈ ਕਿਸੇ ਨਾਲ। ਦੱਸ ਹੈ ਆਪਣੀ ਕੁੜੀ ਨੂੰ ਬਦਨਾਮ ਕਰੀ ਜਾਂਦਾ। ਉਹ ਬਾਬਾ ਦੱਸ ਤੂੰ ਹੁਣ ਸੱਚੀ ਬੋਲਣਾ ਕਿ ਨਹੀਂ?
सच बोल रहा हूँ।
ਇਹ ਬਾਬਾ ਨਸ਼ੇ ਨੁਸ਼ੇ ਚ ਆ।
वो नशे में है अभी।
ਇੱਥੇ ਕਿਵੇਂ ਆ ਗਿਆ ਇਹ?
ਅਸੀਂ ਲੈ ਕੇ ਆਏ ਆ। ਅਰੇ ਯਾਰ ਕਾਰਵਾਈ ਕਰਨ ਨੂੰ ਅਸੀਂ ਕਿਹਾ ਚੱਲ ਜੇ ਬਾਕੀ ਲੋੜਵੰਦ ਹੋਇਆ ਵੀ ਚੱਲ ਕੁੜੀ ਦਾ ਵਿਆਹ 'ਚ ਮਦਦ ਕਰਾ ਦਾਂਗੇ ਹਨਾ ਵੀ, ਪਰ ਜੇ ਝੂਠ ਹੈ, ਕਿਉਂਕਿ ਪਤਾ ਕੀ ਗੱਲ ਹੈ ਜੀ, ਇਹੋ ਜਿਹੇ ਇੱਕ ਝੂਠੇ ਬੰਦੇ ਕਰਕੇ ਦਸ ਲੋੜਵੰਦ ਰਹਿ ਜਾਂਦੇ ਨੇ ਮਦਦ ਤੋਂ। ਅਗਲਾ ਕਰਦਾ ਨਹੀਂ ਮਦਦ, ਅਗਲਾ ਕਹਿੰਦਾ ਝੂਠ ਬੋਲਦਾ ਗਾ, ਕਿਸੇ ਤੇ ਕੋਈ ਯਕੀਨ ਨਹੀਂ ਕਰਦਾ ਇਹੋ ਜਿਹੇ ਕਰਕੇ। ਅਸੀਂ ਹੁਣ ਤਾਂ ਹੀ ਲੈ ਕੇ ਆਏ ਸੀ ਵੀ ਚੱਲ ਕੋਈ ਨਹੀਂ ਇਹਦੀ ਮਦਦ ਕਰਾ ਦਾਂਗੇ ਵੀ ਚੱਲ, ਨਾਲੇ ਉਹਨੂੰ ਮੁੰਡਾ ਜਿਹੜਾ ਕਹਿੰਦਾ ਉੱਥੇ ਮੁੰਡਾ ਵੀ ਕੋਲੇ ਰਹਿੰਦਾ ਜਿਹਦੇ ਨਾਲ ਵਿਆਹ ਹੋਣਾ ਵੀ, ਉਹ ਕਹਿੰਦਾ ਅੱਸੀ ਹਜ਼ਾਰ ਰੁਪਇਆ ਲਓ। ਮੈਂ ਨਾਲ ਚੱਲ ਉਹਨੂੰ ਥੋੜੀ ਲਾਹਨਤਾਂ ਤਾਂ ਪਾ ਕੇ ਆਵਾਂ ਵੀ ਤੂੰ ਬ- ਭਾਈ ਬਜ਼ੁਰਗ ਨੂੰ ਭੀਖ ਮੰਗਣ ਲਾਇਆ, ਵੀ ਤੂੰ ਮਾੜੀ ਮੋਟੀ ਸ਼ਰਮ ਕਰ, ਵੀ ਚੱਲ ਉਹਨੂੰ ਕਹਿ ਕੇ ਆਵਾਂਗੇ ਹਨਾ ਵੀ ਚੱਲ ਮਦਦ ਵੀ ਕਰ ਦਾਂਗੇ। ਪਰ ਇੱਥੇ ਆ ਕੇ ਇਹ ਦੱਸ ਹਜੇ ਵੀ ਨਹੀਂ ਸ਼ਰਮ, ਇਹਨੂੰ ਬੇਵਕੂਫ ਬਣਾਈ ਜਾਂਦਾ, ਉਹਨੂੰ ਸ਼ਿਲਾਜੀਤ ਕਹੀ ਜਾਂਦਾ, ਕੁੜੀ ਕਹਿੰਦਾ ਮੇਰੀ ਉਹ ਕਮਰੇ 'ਚ ਆ। ਇਹ ਮੈਨੂੰ ਲੱਗਦਾ ਨਸ਼ਾ ਹੀ ਜ਼ਿਆਦਾ ਕਰੀ ਬੈਠਾ ਜਾਂਦਾ।
ਨਹੀਂ, ਇਹ ਉਵੇਂ ਅਪਸੈਟ ਲੱਗਦਾ ਮੈਨੂੰ।
ਨਹੀਂ, ਅਪਸੈਟ ਵਾਲਾ ਐ ਥੋੜੀ ਭੀਖ ਮੰਗੂਗਾ ਜੀ, ਪੈਸੇ ਸਾਂਭ ਸਾਂਭ ਕੇ ਰੱਖੂਗਾ।
ਪੈਸੇ ਤਾਂ ਸਾਂਭ ਕੇ ਰੱਖ।
ਚੱਲ ਦੱਸ ਬਾਬਾ ਹੁਣ ਸੱਚ ਬੋਲ, ਖੜਾ ਹੋ ਜਾ।
ਥਾਣੇ ਵਾਲਿਆਂ ਨੂੰ ਫੜਾਓ ਇਹਨੂੰ।
ਥਾਣੇ ਹੀ ਲੈ ਕੇ ਜਾਣਾ ਪੈਣਾ ਹੀ ਹੁਣ ਇਹਨੂੰ।
ਆ ਵੀ ਲੈ ਜਾਓ, ਦੱਸ ਦਿਓ ਵੀ ਕੋਲ ਤੀ ਇਹਦੇ।
ਹਾਂ, ਕੋਈ ਪਰਚਾ ਪੁਰਚਾ ਪਊ ਤੇ ਵਧੀਆ। ਨਾਲੇ ਆਹ ਦੇ ਦੇ ਲਿਫਾਫਾ ਲੈ ਚ ਬਿਸਕੁਟ ਲੈ ਲੈ ਆਪਣਾ।
ਬਾਬਾ
ਆ ਫੜ ਲਾ। ਮਾਛੀਵਾੜਾ ਸਾਹਿਬ ਮੰਗਦਾ ਫਿਰਦਾ। ਮੈਂ ਇਹਨੂੰ ਇਹੀ ਗੱਲ ਕਹੀ ਆ, ਮੈਂ ਤੂੰ ਉੱਥੇ ਮੰਗਦਾ, ਮੈਂ ਤੂੰ ਆ ਪਿੰਡ 'ਚ ਮੰਗੀ ਆ ਭੀਖ? ਪਹਿਲਾਂ ਅਗਲਾ ਨੇੜੇ ਹੀ ਮੰਗੂ, ਚੱਲ ਜੇ ਲੋੜ ਵੀ ਆ। ਕਹਿੰਦਾ ਨਾ। ਮੈਂ ਫਿਰ ਤੂੰ ਇੰਨੀ ਦੂਰ ਚਲਿਆ ਗਿਆ। ਚੱਲ ਬਾਬਾ ਤੇਰਾ ਕਰੀਏ ਰੋਟੀ ਦਾ ਪ੍ਰਬੰਧ ਪੱਕੀ ਦਾ ਸਰਕਾਰੀ ਦਾ। ਅਸੀਂ ਤਿੰਨ ਪਰਚੇ ਪਵਾਏ ਨੇ ਜੀ ਅੱਜ ਚਮਕੌਰ ਸਾਹਿਬ, ਇਹੋ ਜਿਹੀ ਜੇਬਾਂ ਕੱਟਦੇ ਫਿਰਦੇ ਨੇ।
ਬਿਲਕੁਲ ਨਾ ਛੱਡਿਓ ਇਹਨੂੰ।
ਨਾ ਨਾ, ਇਹਨੂੰ ਕਿੱਥੋਂ ਛੱਡਣਾ ਹੁਣ। ਪਹਿਲਾਂ ਮੈਂ ਜੇ ਤਰਸ ਖਾ ਰਿਹਾ ਸੀ ਆਉਂਦੇ ਹੋਏ, ਮੈਂ ਯਾਰ ਵੀ ਚੱਲ ਗਰੀਬ ਬੰਦੇ ਨੂੰ ਹਨਾ ਵੀ ਬਜ਼ੁਰਗ ਨੂੰ ਭੀਖ ਮੰਗਣੀ ਪੈ ਰਹੀ ਆ ਕੁੜੀ ਦੇ ਵਿਆਹ ਪਿੱਛੇ।
ਤਰਸ ਵਾਲੇ ਹੈ ਹੀ ਨਹੀਂ ਗੇ।
ਹਾਂ, ਹੁਣ ਇਹਦੇ ਪਿੱਛੇ ਦੇ ਲੋ ਕਿੰਨੇ ਲੋੜਵੰਦਾਂ ਦੇ, ਅਗਲਾ ਕਹੂਗਾ ਕੋਈ ਯਕੀਨ ਕਰ ਲੂਗਾ ਅਗਲਾ?
ਕਰਦਾ ਨਹੀਂ ਕਰਦਾ ਅਗਲਾ।
ਨਹੀਂ, ਅ, ਚੱਲ ਸੱਚ ਕੁੜੀ ਦਾ ਵਿਆਹ ਹੈਗਾ?
ਕੋਈ ਵੀ ਹੈ।
ਹੈ?
है।
कहाँ कुड़ी कहाँ?
ਹੁਣੇ ਹੁਣੇ ਕੀ ਕਿਹਾ ਸੀ ਇਹਨੇ ਕੈਮਰਾ ਚਲਾਉਣ ਤੋਂ ਪਹਿਲਾਂ?
ਕਹਿੰਦਾ ਦਿਮਾਗ ਖਰਾਬ ਹੈਗਾ।
ਹੁਣੇ ਕਹਿੰਦਾ ਮੇਰਾ ਦਿਮਾਗ ਖਰਾਬ, ਮੈਂ ਤਾਂ ਝੂਠ ਬੋਲਦਾ, ਵਿਆਹ ਹੈ ਨਹੀਂਗਾ। ਕੈਮਰਾ ਚਲਾਉਂਦੇ ਫਿਰ ਝੂਠ ਬੋਲਣ ਲੱਗ ਗਿਆ ਤੂੰ। ਹੈ ਹੁਣੇ ਕੀ ਬੋਲਿਆ ਸੀ ਤੂੰ ਵੀ ਹੈ ਨਹੀਂ ਵਿਆਹ, ਹਨਾ?
क्या?
ਕਿਹਾ ਸੀ ਨਾ, ਫਿਰ ਕਿਉਂ ਬੋਲਿਆ ਝੂਠ, ਕਿਉਂ ਬੋਲਿਆ ਸੀ?
झूठ नहीं बोल रहा हूँ।
ਹਾਂ।
सच बोल रहा हूँ।
ਕੀ?
अरे इसको वहीं
दिमाग ही खराब है।
ਨਹੀਂ, ਵਿਆਹ ਹੈਗਾ, ਤੇਰੀ ਪੋਤੀ ਹੈ ਨਹੀਂ ਨਾ ਕੋਈ?
है।
ਹੈ ਨਹੀਂ ਨਾ? ਕੀ ਨਾਮ ਆ ਉਹਦਾ?
पोती का?
ਹਾਂ।
रेशमा।
ਅੱਛਾ, ਤੇਰੇ ਜਵਾਈ ਦਾ ਕੀ ਨਾਮ ਆ?
उसका नाम है सद्दाम।
ਸਦਾਮ ਹੁਸੈਨ।
नहीं, जब जमाई का नाम सद्दाम है तो पोती का नाम रेशमा ਕਿਵੇਂ हो गया? रेशमा तो हिंदुओं का नाम हैगा।
ना ना, मुसलमान में होता है।
ਹੁੰਦਾ ਮੁਸਲਮਾਨਾਂ 'ਚ ਹੁੰਦਾ ਕੀ ਹੈ।
मुसलमान में होता है।
ਤੇ ਐਂ ਦੱਸ, ਤੇਰੇ ਮੁੰਡੇ ਦਾ ਕੀ ਨਾਮ ਸੀ?
ਮੁੰਡੇ का?
ਹਾਂ।
हम्म, राजदीन।
ਹੈਂ?
राजुद्दीन।
ਨ- ਤੇਰੀ ਨੂੰਹ ਦਾ ਕੀ ਨਾਮ ਸੀ?
बोलता है, ये कहीं पाकिस्तान तो नहीं है, बांग्लादेशी।
ਨੂੰਹ ਦਾ ਕੀ ਨਾਮ ਆ? ਤੇਰੀ ਨੂੰਹ ਦਾ ਕੀ ਨਾਮ ਆ, ਨੂੰਹ ਦਾ?
बहू का?
ਹਾਂ।
सुगरा।
ਠੀਕ ਆ, ਉਹ ਕਿੱਥੇ ਰਹਿੰਦੀ ਆ ਹੁਣ?
वो तो खत्म हो गई।
ਅੱਛਾ, ਠੀਕ ਆ। ਹੁਣ ਦੱਸ ਵੀ ਕਿਉਂ ਝੂਠ ਬੋਲਿਆ ਸੀ ਵਿਆਹ ਦਾ?
ਕੁਝ ਖਤਮ ਕਰੀ ਫਿਰਦਾ, ਸਾਰਾ ਕੁਝ ਖਤਮ ਕਰੀ ਫਿਰਦਾ।
ਹੂੰ। खत्म हो गई वो, बीस साल हो गए उसे।
ਫੇਮ ਫੇਮ ਹੈਗੀ ਆ ਜਦ ਤੱਕ ਸਭ ਕੁਝ ਖਤਮ। ਹੁਣ ਬਾਬਾ ਤੇਰੀ ਐਂ ਦੱਸ, ਤੈਨੂੰ ਫੀਮ ਵੀ ਮਿਲ ਜੂ, ਤੇਰੀ ਰਾਤ ਕਿਵੇਂ ਲੰਘੂਗੀ? ਸੱਚ ਬੋਲ ਦੇ, ਤੈਨੂੰ ਫੀਮ ਵੀ ਦੇ ਦਾਂਗੇ, ਤੇਰੀ ਪੈਸਾ ਵੀ ਦੇ ਦਾਂਗੇ।
भैया, तुम्हें माफ।
ਸੱਚੀ ਬੋਲ ਦੇ।
सच बोल रहा हूँ।
ਕਿਉਂ ਝੂਠ ਬੋਲਿਆ ਕੁੜੀ ਦੇ ਵਿਆਹ ਦਾ? ਕੀ ਕਾਰਨ, ਕੀ ਸੋਚਿਆ ਸੀ, ਕੀ ਸੋਚ ਕੇ ਬੋਲਿਆ ਜੀ?
दिमाग खराब हो गया मेरा।
ਦਿਮਾਗ ਤਾਂ ਤੇਰਾ ਖਰਾਬ ਨਹੀਂ, ਦਿਮਾਗ ਦਾ ਤਾਂ ਇੰਨੇ ਜਣਿਆਂ ਦਾ ਘੁਮਾਇਆ ਪਿਆ, ਤੂੰ ਕਹਿੰਦਾ ਮੇਰਾ ਦਿਮਾਗ ਖਰਾਬ ਆ। ਦਿਮਾਗ ਦਾ ਤਾਂ ਸਾਡਾ ਘੁਮਾਤਾ ਸਰ। ਮੈਨੂੰ ਐ ਲੱਗੀ ਜਾਂਦਾ ਵੀ ਮੈਂ ਫਿਰਦਾ ਕਿਤੇ ਆ, ਵੀ ਬੰਦਾ ਇਹ ਕਹੀ ਜਾਂਦਾ ਅੰਦਰ ਆ ਕੁੜੀ।
ਸਹੀ ਗੱਲ ਹੈ ਜੀ।
चलो।
ਦੱਸ ਫਿਰ ਝੂਠ ਕਿਉਂ ਬੋਲਿਆ ਸੀ?
झूठ बोला, दिमाग खराब है नहीं।
ਦਿਮਾਗ ਤਾਂ ਨਹੀਂ ਤੇਰਾ ਖਰਾਬ, ਦਿਮਾਗ ਤਾਂ ਤੇਰਾ ਬਹੁਤ ਤੇਜ਼ ਆ, ਜਿਆਦੇ ਜਿਆਦੇ ਤੇਜ਼ ਆ।
ਇੱਕ ਮਿੰਟ 'ਚ ਲੋਡ ਕਰ ਦੇਣਾ ਤੈਨੂੰ।
ਹਾਂ, ਚੱਲ ਆ ਜਾ।
ਇੱਕ ਮਿੰਟ 'ਚ।
ਬਸ ਤੇਰੇ ਕੋਲ ਇਹ ਬੁਲਾਉਣਾ ਹੀ ਸੀ ਸੱਚ ਅਸੀਂ, ਬਾਕੀ ਹੁਣ ਸਰਕਾਰ ਜਾਣੇ, ਤੇਰਾ ਕੰਮ ਜਾਣੇ। ਧੰਨਵਾਦ ਜੀ ਬਹੁਤ ਬਹੁਤ ਆ, ਵੀਰਾਂ ਨੇ ਬਹੁਤ ਬਹੁਤ ਮਦਦ ਕੀਤੀ ਹੈ ਜੀ ਇੱਥੇ, ਬਹੁਤ ਧੰਨਵਾਦ ਜੀ ਤੁਹਾਡਾ। ਇਹ ਬੰਦਾ ਜੀ ਹੁਣੇ ਸਾਨੂੰ ਰਸਤੇ 'ਚ ਕਹਿ ਰਿਹਾ ਸੀ ਵੀ ਭਗਵਾਨ ਲਈ ਮੈਨੂੰ ਮਾਫ ਕਰ ਦਿਓ।
Because ਭਗਵਾਨ ਵਰਡ ਤਾਂ ਮੁਸਲਿਮ ਯੂਜ਼ ਹੀ ਨਹੀਂ ਕਰਦੇ।
ਜਿਹੜੇ ਜਿਹੜੇ ਮੁਸਲਿਮ, ਇਹ ਦੱਸ ਰਿਹਾ ਸੀ ਮੈਂ ਮੁਸਲਿਮ ਪਰਿਵਾਰ ਤੋਂ ਆ, ਮੁਸਲਿਮ ਕੀ ਕੋਈ ਕਹਿੰਦਾ ਮੁਸਲਿਮ ਵੀਰ ਭੈਣ ਵੀ ਭਗਵਾਨ ਲਈ ਮਾਫ ਕਰ ਦਿਓ? ਮ- ਇਹ ਵਰਡ ਕੋਈ ਵਰਤਦਾ ਮੁਸਲਿਮ? ਦੇਖ ਲਓ ਵੀ ਕਿੰਨਾ ਵੱਡਾ ਛੜਯੰਤਰ ਆ ਇਹ, ਵੀ ਇਹ ਕਹਿ ਰਿਹਾ ਕਿ ਭਗਵਾਨ ਲਈ ਮਾਫ ਕਰ ਦਿਓ, ਵੈਸੇ ਕਹਿ ਰਿਹਾ ਮੈਂ ਮੁਸਲਿਮ ਆ। ਠੀਕ ਆ, ਦੇਖ ਲਓ ਹੁਣ ਬਾਕੀ ਸਾਰਾ ਤੁਸੀਂ ਦੇਖ ਲਿਆ ਕਿਵੇਂ ਬੇਵਕੂਫ ਬਣਾ ਰਿਹਾ। ਨਸ਼ੇ ਫੜੇ ਗਏ ਨੇ ਇਹਦੇ ਕੋਲੋਂ, ਪੈਸੇ, ਲੋਕਾਂ ਨੂੰ ਬੇਵਕੂਫ ਬਣਾ ਕੇ ਭੀਖ ਇਕੱਠੀ ਕਰ ਰਿਹਾ ਸੀ। ਇਹੋ ਜਿਹੇ ਲੋਕਾਂ ਕਰਕੇ ਹੁਣ ਜਿਹੜੇ ਇਹਨਾਂ ਦੇ ਫੈਨ ਨੇ, ਦੇਖ ਲਓ ਜੀ, ਇਹਨਾਂ ਕਰਕੇ ਲੋੜਵੰਦ ਮਦਦ ਤੋਂ ਰਹਿ ਜਾਂਦੇ ਨੇ, ਜਿਹੜੇ ਅਸਲ ਲੋੜਵੰਦ ਨੇ, ਜਿਨ੍ਹਾਂ ਦੇ ਧੀਆਂ ਘਰੇ ਬੈਠੀਆਂ ਨੇ ਵਿਆਹੁਣ ਤੋਂ। ਇਹੋ ਜਿਹੇ ਆ ਬੇਸ਼ਰਮਾ ਕਰਕੇ ਉਹਨਾਂ ਦੀਆਂ ਧੀਆਂ ਦੇ ਵਿਆਹ ਰਹੇ ਰੁਕੇ ਹੋਏ ਨੇ। ਨਹੀਂ ਮਦਦ ਹੋ ਜਵੇ, ਕਿਉਂਕਿ ਅਜਿਹੇ ਲੋਕਾਂ ਕਰਕੇ ਲੋਕਾਂ ਦਾ ਵਿਸ਼ਵਾਸ ਚੱਕਿਆ ਜਾਂਦਾ ਮਦਦ ਕਰਨ ਤੋਂ। ਹਾਂ ਬਾਬਾ, ਬੋਲਣਾ ਹੁਣ? ਮੰਗ ਲਾ ਮਾਫੀ ਜੇ ਜਿਹੜੀ ਗਲਤੀ ਕੀਤੀ ਆ।
माफी मांग रहे।
ਹੈ?
माफी मांगता रहा हूँ।
ਕੀ ਬੋਲਿਆ ਸੀ? ਭਗਵਾਨ ਲਈ ਮਾਫ ਕਰ ਦਈਏ।
ना, अल्लाह ने।
ਆ ਬਹੁਤ ਚੁਸਤ ਹੈ, ਫੇਰ ਬਦਲ ਜਾਂਦਾ ਇਹ।
अल्लाह ने।
ਜਾਣਬੁੱਝ ਕੇ ਕਰ ਰਿਹਾ ਸੀ ਨਾ ਜੋ ਕਰ ਰਿਹਾ ਸੀ, ਹੈ?
जान।
ਜਾਣਬੁੱਝ ਕੇ ਬੇਵਕੂਫ ਬਣਾ ਰਿਹਾ ਸੀ ਇਹਨਾਂ ਲੋਕਾਂ ਨੂੰ, ਹੈਨਾ?
ना।
ਹੈਨਾ?
ना।
ਜਾਣਬੁੱਝ ਕੇ ਬੇਵਕੂਫ ਬਣਾਇਆ ਸੀ?
ना।
ਨਹੀਂ ਬਣਾਇਆ ਜਾਣਬੁੱਝ ਕੇ? ਫੇਰ ਝੂਠ ਬੋਲਦਾ ਹੁਣ, ਨਾਲੇ ਬੋਲ ਕੇ ਹਟਿਆ ਵੀ ਮੈਂ ਜਾਣਬੁੱਝ ਕੇ ਬੇਵਕੂਫ ਬਣਾਇਆ।
ना ना।
ਚੱਲ ਆ ਜਾ ਫਿਰ ਥਾਣੇ। ਸੋ ਸੰਗਤ ਜੀ, ਹੁਣ ਥਾਣਾ ਮਾਛੀਵਾੜਾ ਵਿੱਚ ਇਹਨੂੰ ਪੁਲਿਸ ਦੇ ਸਪੁਰਦ ਕਰਨ ਲੱਗੇ ਆ। ਹੁਣੇ ਆਪ ਮੰਨਿਆ ਕਿ ਮੈਂ ਜਾਣਬੁੱਝ ਕੇ ਬੇਵਕੂਫ ਬਣਾ ਰਿਹਾ ਸੀ। ਨਸ਼ੇ ਕਰਦਾ, ਉਹ ਵੀ ਮਹਿੰਗੇ, ਫੀਮ ਖਾਂਦਾ ਗਾ, ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਹੋਰ ਜਿਹੜੇ ਮਦਦ ਦੇ ਹੱਕਦਾਰ ਹੁੰਦੇ ਨੇ ਉਹਨਾਂ ਦੇ ਨਾਲ ਵੀ ਇਹ ਧੱਕਾ ਕਰਦੇ ਨੇ ਲੋਕ। ਸੋ ਧਿਆਨ ਰੱਖੋ ਅਜਿਹੇ ਲੋਕਾਂ ਦਾ। ਹੁਣ ਥਾਣੇ ਅੰਦਰ ਲੈ ਕੇ ਚੱਲੇ ਆਂ ਇਹਨੂੰ।